50 ਹਾਰਸ ਪਾਵਰ ਆ। ਕਹੀ ਜਾਂਦੇ ਵੀ ਜ਼ੋਰ ਬਰਾਬਰ ਲਾਉਂਦਾ ਯਾਰ, ਜ਼ੋਰ ਤਾਂ ਬਰਾਬਰ ਲਾਉਣਾ ਹੀ ਆ ਨਾ, ਕਿਉਂਕਿ ਹਜੇ ਨਵਾਂ ਪੁਰਾਣਾ ਚੱਲ ਕੇ ਦਿਖਾਵੇ ਇਹਦੇ ਬਰਾਬਰ ਜ਼ੋਰ ਲਾ ਕੇ।
ਵੀ ਇਹ ਆ ਗਿਆ ਪੂਰਾ 60 ਹੀ।
ਇਹ ਪੂਰਾ 60 ਹਾਰਸ ਪਾਵਰ ਆ।
ਹੁਣ CRD ਕਰਕੇ ਹੁਣ ਆਉਂਦੇ 50।
ਨਹੀਂ, ਇਹ ਤਾਂ ਨਾਨ CRD ਆਉਂਦੇ ਆ।
ਇਹ ਤਾਂ ਨਾਨ CRD ਤੇਰੇ ਕੋਲੇ, ਪਰ ਜਿਹੜੇ ਹੁਣ 605 ਆਉਂਦੇ ਉਹ CRD ਆ।
ਹੂੰ ਹੂੰ ਹਾਂ, ਉਹ CRD ਆ। 605 ਕੇ 655 CRD ਆਈ ਆ।
605 ਵੀ ਹਾਂ, ਉਹ CRD ਹੈ।
ਜਿਹੜਾ 605 PS ਆ, ਉਹ ਨਾਨ CRD ਆਈ ਆ।
ਉਹ ਹਾਂ
ਫਿਰ ਉਦੋਂ ਉੱਤੇ ਦਾ ਸਾਰੇ CRD ਆਈ ਆ ਰਹੇ।
ਯਾਰ, ਇਹ ਵੀ ਤੈਨੂੰ ਤੂੰ ਤਾਂ ਹੁਣ ਚਲਾਏ ਨੇ ਸਾਰੇ। ਉਹ ਤੇਰੇ ਕੋਲ CRD ਆ ਗਿਆ, ਆਹ ਤੇਰੇ ਕੋਲ ਦੂਜੇ ਆ ਗਏ।
ਹੂੰ ਹੂੰ ਹੂੰ
ਉਹਨੇ ਕੋਈ ਰਿਪੇਅਰ ਕੱਢੀ ਆ
ਉਹਨੇ ਕੋਈ ਰਿਪੇਅਰ ਨਹੀਂ ਕੱਢੀ ਅਜੇ ਤੱਕ।
CRD ਨੇ? ਕੋਈ ਰਿਪੇਅਰ?
ਉਹ ਕੱਲਾ ਉਹੀ ਸੀਗਾ, AC ਦਾ ਕੰਪਰੈਸ਼ਰ ਖਰਾਬ ਹੋ ਗਿਆ ਸੀਗਾ।
ਉਹ ਤੇ ਏਸੀ ਵਾਲਾ ਹੋ ਗਿਆ।
ਉਹੀ ਚਲੋ ਉਹ ਤਾਂ ਨਾਜ਼ੁਕ ਚੀਜ਼ ਆ, ਉਹ ਇੱਕ ਅਲੱਗ ਟੌਪਿਕ ਆ ਉਹ AC ਦਾ ਖਰਾਬ ਹੋਣਾ।
ਇੰਜਨ 'ਚ ਕੋਈ ਰਿਪੇਅਰ ਨਹੀਂ ਆਈ?
ਇੰਜਣ 'ਚ ਕੋਈ ਇਹਦੀ ਵੀ ਕੋਈ ਨਹੀਂ ਆਈ।
ਇਹ ਤਾਂ ਹੈ ਹੀ ਸਿੱਧਾ ਨਾ।
ਹਾਂ, ਇਹਦਾ ਕੋਈ ਰਿਪੇਅਰ ਨਹੀਂ ਆਈ।
ਜੇ ਮੇਰੇ ਕਹਿਣ ਦਾ ਮਤਲਬ ਦੱਸਾਂ ਕਿਉਂ ਤੈਨੂੰ ਪੁੱਛਿਆ, ਆਪਣੇ ਜ਼ਿਮੀਂਦਾਰ ਵੀਰ ਹੁਣ ਗਾਂਹ ਆਉਣ ਵਾਲਾ ਸਮਾਂ ਜਿਹੜਾ ਉਹ ਸਾਰੇ ਹੀ CRD 50 HP ਵੀ CRD ਕਰਦੇ ਨੇ ਇਹਨਾਂ।
ਸਾਰੇ CRD ਆ ਰਹੇ ਆ, ਲੋਕ ਪਸੰਦ ਨਹੀਂ ਕਰਦੇ ਉਹਨਾਂ ਨੂੰ।
ਨਹੀਂ ਕਰਦੇ,
ਨਹੀਂ, CRD ਪਸੰਦ ਘੱਟ ਕਰਦੇ ਆ।
ਨਹੀਂ ਕਰਦੇ। ਇਹ ਟਰੈਕਟਰ ਕਿਵੇਂ ਚੱਲਿਆ?
ਇਹ ਟਰੈਕਟਰ ਦਾ ਬਹੁਤ ਚਲਾਇਆ। ਇਹ ਟਰੈਕਟਰ ਮਗਰ ਸਾਰੇ ਇੰਪਲੀਮੈਂਟ ਚਲਾਏ ਹੋਏ ਸਾਰੇ, ਤੂੜੀ ਵਾਲੀ ਮਸ਼ੀਨ, ਸੁਪਰ ਸੀਡਰ, ਰੋਟਾਵੇਟਰ ਵੀ ਚੱਲ ਆਹ ਕੰਪਿਊਟਰ ਕਰਾ, ਆਹ ਆਲੂ ਬੀਜਣ ਵਾਲੇ, ਢੋ ਢਵਈਆ।
ਸਾਰੇ A to Z।
ਵੇਖ ਲਓ ਹੁਣ 20 ਫੁੱਟਾ ਟਰਾਲਾ ਫੁੱਲ ਭਰਿਆ ਹੋਇਆ
ਇਹ ਕਾਹਦੇ ਨਾਲ ਭਰਿਆ?
ਮੱਕੀ ਨਾਲ। ਤੇ ਮੱਕੀ ਇਹ ਟਰਾਲੇ ਵਿੱਚ ਪੈਂਦੀ ਆ 250 ਕੁਇੰਟਲ। 250 ਕੁਇੰਟਲ ਬਹੁਤ ਹੁੰਦਾ ਬਈ।
ਬੱਲੇ ਬੱਲੇ ਬੱਲੇ, ਬਹੁਤ। ਟਰਾਲੀ ਦੇ ਹੱਕ ਨੂੰ ਤਾਂ ਪੂਰਾ ਘੈਂਟ ਆ
ਕਈ ਬੰਦੇ ਸਾਨੂੰ ਕਹਿਣਗੇ ਬਈ ਇਹ ਤੁਸੀਂ ਧੱਕਾ ਕਰ ਰਹੇ ਹੋ ਟਰੈਕਟਰ ਨਾਲ।
ਤੇ ਵਧੀਆ ਖਿੱਚਦਾ।
ਵਧੀਆ ਖਿੱਚੀ ਫਿਰਦਾ
ਟਰਾਲੀ ਦੇ ਹੱਕ ਨੂੰ ਵਧੀਆ।
ਯਾਰ। ਐਂ ਆ, ਟਰਾਲੀ ਹੱਕਣ ਦਾ ਯਾਰ ਕਾਮਯਾਬੀ ਆ ਇਹਦਾ, ਧਰਤੀ ਨਾਲ ਜੱਫਾ ਪਾਉਣਾ ਜਦੋਂ ਬ੍ਰੇਕ ਲਾਈ ਦੇ ਇਹਨਾਂ ਦੇ, ਬ੍ਰੇਕ ਵਾਲੇ ਕਾਮਯਾਬ ਆ।
ਭਾਰਾ ਬਹੁਤ ਆ, ਭਾਰਾ ਬਹੁਤ ਆ ਟਰੈਕਟਰ।
ਬੋਲਾ ਭਾਰਾ ਵਾ। ਬਸ ਬ੍ਰੇਕਾਂ ਵਿੱਚ ਇੱਕ ਹੀ ਕਮੀ ਆ ਜਿਹੜੀ ਨਾ ਵਿਚਾਲੇ ਮੰਨ ਕੇ ਚੱਲ ਆਹ ਤਾਂ ਉਰਲੇ ਬ੍ਰੇਕ ਆ ਨਾ, ਆਹ ਪਰਲੇ ਆ, ਇਹ ਆਹ ਬ੍ਰੇਕਾਂ ਨੂੰ ਰਾੜ ਜਾਂਦੀ ਆ, ਬਸ ਇਹ ਜਾਮ ਹੋ ਜਾਂਦੀ ਆ।
ਹੂੰ ਹੂੰ
ਤੈਨੂੰ ਇਹਨੂੰ ਕਿਤੇ ਨਾ ਕਿਤੇ ਸਾਫ਼ ਕਰਾਉਣੀ ਪਊ, ਨਹੀਂ ਜੇ ਨਹੀਂ ਕਰਾਏਗਾ ਤੈਨੂੰ ਫਿਰ ਟਾਇਰ ਖੋਲ ਕੇ ਕੱਢ ਕੇ ਸਾਫ਼ ਕਰਨੀ ਪਊਗੀ।
ਅੱਛਾ ਅੱਛਾ,
ਹਾਂ, ਇਹ ਆਉਂਦੀ ਆ ਇਹ ਕਮੀ, ਮੈਨੂੰ ਤਾਂ ਦੋ ਵਾਰੀ ਹੋ ਚੁੱਕਿਆ, ਦੋ ਵਾਰੀ ਕੱਢ ਕੇ ਰਾੜ ਸਾਫ਼ ਕਰ ਲਈ।
ਘਰੇ ਹੋ ਜਾਂਦੀ ਕਿ ਨਹੀਂ?
ਕਰੀ ਹੋ ਜਾਂਦੀ ਆ, ਨਿਕਲ ਜਾਂਦੀ।
ਜਿੰਨਾ ਕੋਲੇ ਹੈਗੀ ਉਹ ਭੇਤੀ ਹੋ ਗਈ ਹੋਣੀ, ਉਹ ਕਰ ਲੈਂਦੇ ਹੋਣੇ।
ਹਾਂ, ਨਹੀਂ ਹੁਣ ਗਰੀਸ ਕਰ ਲਵੇ ਇਹਨੂੰ, ਗਰੀਸ ਕਰੀ ਰੱਖੇ। ਹੁਣ ਆਪਾਂ ਯਾਰ ਕਿੱਥੇ ਕਿੱਥੇ ਗਰੀਸ ਮਾਰੀਏ।
ਟਰੈਕਟਰ ਉੱਚਾ ਬਹੁਤ ਆ ਤੁਹਾਡੀ ਹਨਾ।
ਯਾਰ ਇਹਦੇ ਵਰਗਾ ਟਰੈਕਟਰ ਬਣੇ ਹੀ ਨਹੀਂ ਕੋਈ, ਉਹ ਵੀ ਹੈ ਨਹੀਂ ਆ ਚਲਾਵੇ ਦੇ ਵਿੱਚ ਇਹਦੇ ਵਰਗਾ ਤਾਂ।
ਚਲਾਉਣ ਦਾ ਜ਼ਿਆਦਾ ਸਵਾਦ ਆਦਾ।
ਇਹਦੇ ਪੰਜ ਸਪੀਡਾਂ ਵੀਰੇ ਗੇਅਰ ਦੀਆਂ, ਉਹਦੀਆਂ ਤਿੰਨ ਸਪੀਡਾਂ ਗੇਅਰ ਦੀਆਂ।
ਹੂੰ
ਤੁਸੀਂ ਇਹਨੂੰ ਲੈ ਜਿਓ ਸੇਮ ਵੇਟ ਪਾ ਕੇ, ਜਿਵੇਂ ਟਰਾਲੀ ਪਾ ਕੇ ਸੇਮ ਉਹਨੂੰ ਲੈ ਜਿਓ।
ਹੂੰ ਹੂੰ
ਉਹਦਾ ਜੇ ਦੂਜਾ ਗੇਅਰ ਪਾਉਂਦੇ ਆ ਤਾਂ ਨਹੀਂ, ਦੂਜਾ ਗੇਅਰ ਤੇ ਹੌਲੀ ਸਪੀਡ ਘੱਟ ਜਾਣਾ ਹੁੰਦੀ, ਤੀਜਾ ਗੇਅਰ ਤੇ ਤੁਹਾਨੂੰ ਰੇਸ ਜ਼ਿਆਦਾ ਰੱਖਣੀ ਪਊਗੀ, ਮਤਲਬ ਇਹਦੀ ਲੋਡ ਮੰਨਦਾ ਵਾ।
ਹੂੰ ਜ਼ਿਆਦਾ ਹੋ ਜਾਂਦਾ। ਹੂੰ
ਇਹਦੇ ਵਿੱਚ ਮਤਲਬ ਜਿਹੜਾ ਦੂਜੇ ਤੇ ਤੀਜੇ ਦੇ ਵਿਚਾਲੇ ਗੇਅਰ ਉਹ ਹੈ ਨਹੀਂਗਾ। ਇਹਦੇ ਕੋਲੇ ਗੇਅਰ ਹੈਗੇ ਆ, ਪਹਿਲਾ, ਦੂਜਾ, ਤੀਜਾ, ਚੌਥਾ ਤੇ ਪੰਜਵਾਂ, ਪੰਜ ਸਪੀਡਾਂ ਆ ਜਾਂਦੀਆਂ।
ਹੂੰ ਪੰਜ ਸਪੀਡਾਂ
ਇਹ ਫੁਰਤੀ ਵਾਲਾ ਟਰੈਕਟਰ ਉਹਦੇ ਨਾਲੋਂ ਰਾਹ ਦੇ ਲਈ।
ਯਾਰ। ਪੰਜਵਾਂ ਗੇਅਰ ਇੰਨੇ ਲੋਡ ਤੇ ਲੈ ਲੈਂਦਾ?
ਇੰਨੇ ਗੇਅਰ ਤੇ ਇੰਨੇ ਲੋਡ ਤੇ ਨਹੀਂ ਲੈਂਦਾ, ਚੌਥੇ ਤੇ ਕਰੀ ਲੈਂਦਾ ਵਾ।
ਨਹੀਂ ਲੈਂਦਾ? ਚੌਥੇ ਤੱਕ।
ਚੌਥੇ ਤੇ ਕਰੀ ਲੈਂਦਾ, ਰੋਡ ਵਾਸਤੇ ਆ ਜਾਂਦਾ।
ਪੰਜਵਾਂ ਫਿਰ ਇਹਦਾ ਆ ਗਿਆ ਰੋਡ ਵਾਸਤੇ। ਇਹ ਤੇਲ ਘੱਟ ਖਾਂਦਾ ਉਹਨਾਂ ਨਾਲ?
ਘੱਟ, ਬਹੁਤ ਜ਼ਿਆਦਾ ਹੀ ਘੱਟ ਹੁੰਦਾ, ਜ਼ਿਆਦਾ ਹੀ ਫਰਕ ਆ।
ਜ਼ਿਆਦਾ ਫਰਕ।
ਉਹ ਤਾਂ ਅਸੀਂ ਮਤਲਬ ਤਾਂ ਵਾ ਵੀ ਸੌਖ ਜਾਣਾ ਵੀ ਏਸੀ 'ਚ ਬੰਦਾ ਯਾਰ ਕੰਫਰਟੇਬਲ ਆ।
ਏਸੀ
ਜੇ ਤੂੰ ਬਿਮਾਰ ਆਣਾ ਵੀ ਰਿਹਾ, ਤੂੰ ਫਿਰ ਵੀ ਜਾ ਕੇ ਕੰਮ ਕਰਿਆ ਆਏਗਾ, ਫਿਰ ਵੀ 20 ਕਿੱਲੇ ਵਾਹ ਆਏਗਾ।
ਤਾਂ ਵੀ ਕਰ ਰਹੇ।
ਇਹਦੇ ਨਾਲ ਨਹੀਂ, ਇਹ ਤੇ ਔਖਾ ਹੋ ਜਾਂਦਾ।
ਉਹ ਚੱਕਰ ਆ ਨਾ, ਉਹ ਏਸੀ ਆ ਗਿਆ ਫਿਰ।
ਬਾਕੀ ਉਹਦੀ ਲਿਫਟ ਕਪੈਸਿਟੀ ਬਹੁਤ ਆ।
ਇਹਦੇ ਨਾਲੋਂ ਜ਼ਿਆਦਾ ਆ?
ਇਹਦੇ ਨਾਲ ਜ਼ਿਆਦਾ ਆ, ਤਾਂ ਮਾੜਾ ਜਿਹਾ ਨਾ ਚੱਕਦਾ ਉਹ ਤਾਂ ਲੈਫਟ ਮਾੜਾ ਜਿਹਾ ਕਰ ਨਾਲ ਹੀ ਤਾਂ ਲੈਫਟ, ਇਹਦੇ ਨਾਲ ਜ਼ਿਆਦਾ ਲੈਫਟ ਕਪੈਸਿਟੀ। ਇਹ ਚ ਰਿਵਰਸ ਪੀਟੀਓ ਆਉਂਦੀ ਆ। ਸਭ ਤੋਂ ਪਹਿਲਾਂ ਆਈ ਕਲੱਚ ਆਇਆ ਹੀ ਇਹ ਚ ਸੀਗਾ।
ਹੂੰ। ਹਾਂ, ਆਈਪੀਟੀਓ।
ਆਈ ਪੀਟੀਓ ਸਾਨੂੰ ਇਹ ਤੋਂ ਹੀ ਬਸ ਪਿਆ ਆਈ ਪੀਟੀਓ ਲੈਣ ਦਾ।
ਸਵਾਦ ਹੀ ਵੱਖਰਾ ਯਾਰ ਉਹਦਾ।
ਸਵਾਦ ਹੀ ਵੱਖਰਾ ਟਰੈਕਟਰ ਦਾ।
ਜਿੱਥੇ ਕਿਤੇ ਟਰੈਕਟਰ ਦਬ ਗਿਆ, ਕੱਢ ਦੋ।
ਹਾਂ, ਕੱਢ ਦੋ।
ਵੀ ਇਹ ਨਹੀਂ ਤੁਹਾਡਾ ਟਰੈਕਟਰ ਬੰਦ ਹੋ ਜੂਗਾ ਜਾਂ ਕੋਈ, ਹਨਾ।
ਤੂੜੀ ਦੀ ਮਸ਼ੀਨ ਤੇ ਫਿਰ ਆਏ ਨਾ, ਮੰਨ ਕੇ ਚਲੋ ਜੇ ਚੋਕ ਲੱਗਦੀ ਆ ਕਿੱਥੇ ਤਾਂ, ਜੇ ਚੋਕ ਹੋ ਗਿਆ ਮੰਨ ਕੇ ਟਰੈਕਟਰ ਹਨਾ, ਕਿਤੇ ਤਾਂ ਆਪਣੀਆਂ ਕਲੱਚ ਪਲੇਟਾਂ ਨੇ ਕੰਮ ਕਰਨਾ, ਕਿੱਥੇ ਮਾੜਾ ਮਾੜਾ ਇਹਨੂੰ ਦਬਾ ਕਰਕੇ ਲੱਗ ਦੂ।
ਹੂੰ। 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 ਹੂੰ।
ਫਿਰ ਇੱਕ ਹੋਰ ਵੀ ਆ, ਇਹ ਮੈਨੂਅਲ ਆਈਪੀਟੀਓ ਆ, ਇਹਦੇ ਵਿੱਚ ਵੀ ਮੈਨੂਅਲ ਆਈਪੀਟੀਓ, ਇੱਕ ਈਪੀਟੀਓ ਆਈ ਆ, ਇਲੈਕਟ੍ਰੋਨਿਕ ਪੀਟੀਓ ਆਈ ਹੈ ਨਾ, ਸੁੱਚ ਦੇ ਕੰਮ ਕਰਦੀ ਆ, ਉਹ ਘੱਟ ਕਾਮਯਾਬ ਹੋਊਗੀ ਕਿਉਂਕਿ ਹਾਂ ਉਹਨੇ ਸੁੱਚ 90 ਦਾ ਬਾਹਲਾ ਜਗਾਤਾ, ਸੁੱਚ 90 ਦਾ ਵੀਡੀਓ ਚਲਾਤੀ ਡਾਇਰੈਕਟ।
ਹੋ ਹੂੰ। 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 ਹਾਂ, ਉਹਨੇ ਤਾਂ ਸਵਿੱਚਾਂ ਨੂੰ ਕਰਨਾ। ਹਾਂ,
ਇਹਨੇ ਪਹਿਲਾਂ ਦੀ ਹੌਲੀ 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 ਜ਼ੋਰ ਪਾ ਕੇ ਕਿੱਥੇ ਮਰਜ਼ੀ ਚਲਾ ਲਓ।
ਜੇ ਕਿਤੇ ਚੀਜ਼ ਚੋਕ ਵੀ ਹੋ ਗਈ, ਇਹਨੂੰ ਮਾੜਾ ਜਿਹਾ ਧੱਕਾ ਲਾਓ, ਕੱਢ ਦੂਗਾ।
ਹਾਂ, ਕੱਢ ਦੂਗਾ।
ਇਹ ਰਿਵਰਸ ਗੇਅਰਾਂ 'ਚ ਹੈਗਾ ਇਹ ਕਿ ਨਹੀਂ?
ਨਹੀਂ, ਰਿਵਰਸ ਹੀ ਹੈ, ਗੇਅਰਾਂ 'ਚ ਪੀਟੀਓ ਨਹੀਂ ਇਹਦੀ।
ਅੱਛਾ, ਫਾਰਵਰਡ ਤੇ ਰਿਵਰਸ ਆਏ।
ਫਾਰਵਰਡ ਤੇ ਰਿਵਰਸ ਪੀਟੀਓ।
ਤੂੜੀ ਵਾਲੀ ਨੂੰ ਤਾਂ ਫਿਰ ਬੜਾ ਓਕੇ ਹੋਣਾ।
ਤੂੜੀ ਉਹਨਾਂ ਦਾ ਬਾਹਲਾ ਨਹੀਂ ਯਾਰ, ਬੇਫਿਕਰ ਹੋ ਕੇ ਚਲਾਓ, ਚੋਕ ਹੁੰਦੀ ਹੋ ਜਾਵੇ, ਗੇਅਰ ਪਾਓ, ਬੈਕ ਕੱਢ ਦੋ, ਉਹਦੇ ਨਹੀਂ ਹੁੰਦੀ, ਉਹਦਾ ਤਾਂ ਹਿਸਾਬ ਨਾਲ ਚਲਾਉਣੀ ਪੈਂਦੀ ਹੈ ਫਿਰ ਚੋਕ ਹੋ ਗਈ ਤਾਂ।
ਹੂੰ। ਨਹੀਂ, ਉਹ ਗੇਅਰਾਂ 'ਚ ਹੈ ਨਹੀਂ ਇਹਦੀ ਪੀਟੀਓ?
ਨਹੀਂ ਨਹੀਂ ਨਹੀਂ, ਗੇਅਰਾਂ 'ਚ ਨਹੀਂ ਪੀਟੀਓ ਹੈਗੀ।
ਨਹੀਂ, ਕੱਲੀ 540 ਹੀ ਆ।
540 ਤੇ 540 ਈ, ਦੋ ਹੀ ਪੀਟੀਓ।
ਨਹੀਂ, ਸਾਡੇ ਵਾਲਾ ਜੌਂਡੀਅਰ ਵੀ ਐਂ ਹੀ ਆ, 540 ਤੇ 540 ਈ, ਤੇ ਉਹ ਤਾਂ ਬੈਕ ਗੇਅਰ 'ਚ ਕੱਢ ਦਿੰਦਾ, ਬੈਕ ਘੁਮਾਉਂਦਾ।
ਕਿਹੜਾ?
ਉਹ 50 50 ਈ।
ਜਾਂ ਉਹ 'ਚ ਹੋਊਗਾ ਫੀਚਰ, ਇਹ 'ਚ ਨਹੀਂ।
ਇਹਦੇ 'ਚ ਨਹੀਂ ਹੈਗਾ ਪੱਕਾ ਪਤਾ, ਚੈੱਕ ਕੀਤਾ?
ਹੂੰ, ਹਾਂ, ਮੈਂ ਬਥੇਰਾ ਟੱਕਰਾਂ ਮਾਰੀਆਂ।
ਰਾਜਾ ਵੀ ਇੱਕ ਦਿਨ ਮੋਟਰ ਚਲਾਉਂਦਾ ਸੀ, ਬੁਰੇ ਹਾਲ ਨੇ ਬਸ ਆਵੇ। ਆਪ ਨਹੀਂ ਕੱਢਦਾ, ਮੈਂ ਜਨਰੇਟਰ ਤੇ ਲਾਉਣਾ ਆਪਣੇ ਵਾਲਾ ਟਰੈਕਟਰ ਯਾਰ।
ਕੀ ਦੋ ਸਪੀਡਾਂ ਹੀ ਆ?
ਯਾਰ ਕੀ ਕਰਦਾ ਮੈਂ, ਕਿੰਨੀ ਰੀ ਜਨਰੇਟਰ ਆਪਣੇ ਘਰੇ ਹੁਣ ਜਨਰੇਟਰ ਤੇ ਲਾਈਦਾ, ਤੇ ਗੇਅਰਾਂ 'ਚ ਕਿੰਨੀ ਰੀ ਲਾਇਆ ਉਹਨੂੰ।
ਹੋਣਾ ਭੁਲੇਖਾ ਪੈਂਦਾ ਉਹ ਤੁਹਾਨੂੰ।
ਸ਼ਾਇਦ ਭੁਲੇਖਾ ਹੋਵੇ ਯਾਰ। ਆਪਾਂ ਜਾਂਦੇ ਵੇਖ ਕੇ।
ਜੌਂਡੀਅਰ ਆਉਂਦਾ ਹੀ ਨਹੀਂ ਗੇਅਰਾਂ 'ਚ। ਫਾਰਮ ਟਰੈਕ ਹੈਗਾ ਗੇਅਰਾਂ 'ਚ? ਹਾਂ, ਆਹ ਫਾਰਮ ਟਰੈਕ ਗੇਅਰਾਂ 'ਚ ਆ, ਉਹਦਾ 575 ਆ, ਉਹ ਰਿਵਰਸ ਆ।
ਹੂੰ। ਹੂੰ। ਹੂੰ।
ਫਿਰ ਜੋਵੋ ਆ, ਜੋਵੋ 'ਚ ਵਾਲੇ ਫੀਚਰ ਆ B2 video 'ਚ, ਉਹਦੇ ਗੇਅਰਾਂ 'ਚ ਵੀ ਆ, 750 ਗੇੜੇ ਵੀ ਆ ਤੇ ਦੂਜੀ ਵੀ ਆ, ਸਾਰਾ ਕੁਝ ਹੀ ਆ ਉਹ 'ਚ।
ਹੂੰ। ਹੂੰ। ਦੋਨੇ ਹੀ ਆ। ਫੰਕਸ਼ਨਲ ਤਾਂ ਯਾਰ ਇਹ ਤੱਕੜਾ ਨਾ।
ਹਾਂ, ਫੰਕਸ਼ਨ ਵਾਲਾ ਸਭ ਕੁਝ ਕੰਮ ਵਾਲੇ ਫੰਕਸ਼ਨ ਆ ਯਾਰ ਇਹ 'ਚ, ਸਾਰੇ ਕੰਮ ਵਾਲੇ ਫੰਕਸ਼ਨ ਆ।
ਕੰਮ ਵਾਲੇ ਫੰਕਸ਼ਨਾਂ 'ਚ। ਹਾਂ, ਨਜਾਇਜ਼ ਜਿਹਾ ਕੋਈ ਨਹੀਂ।
ਆਹ ਟਾਇਰ ਕਿੱਡੇ ਕਿੱਡੇ ਰਹਿ ਗਏ, ਬਹੁਤ ਚਲਾਉਂਦੇ ਅਸੀਂ ਇਹਨੂੰ।
ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਧੱਸਦਾ ਹੀ ਇਹਨੂੰ ਹੀ ਆ, ਹਨਾ।
ਸਭ ਤੋਂ ਜ਼ਿਆਦਾ ਇਹਨੂੰ ਚਲਾਉਂਦੇ ਅਸੀਂ। ਜੇ ਕੋਈ ਸਾਡੇ ਬੰਦਾ ਜਿਹੜਾ ਕੰਮ ਕਰਦੇ ਆ ਹਨਾ, ਡਰਾਈਵਰ ਆ, ਉਹਨੂੰ ਵੀ ਕਹਿਣਗੇ ਉਹ ਤੇ ਨਹੀਂ ਬਹਿੰਦੇ, ਉਹ ਕਹਿਣਗੇ ਸਾਨੂੰ ਆਹੀ ਦੇ ਦਿਓ, ਆਹੀ ਤੇ ਬੈਠਾ।
ਹੂੰ। ਉਹ ਤੇ ਉਹਨਾਂ ਨੂੰ ਉਹ ਸਮਝ ਨਹੀਂ ਆਉਂਦੀ, ਆਪਾਂ ਉਹ ਟਰਾਲੀ ਗਾਂਹ ਕਰਨ ਨੂੰ ਕਹਿੰਦਾ ਸੀ ਤੇ ਉਹਨੇ ਵੇਖਿਆ ਕੀ ਕੀਤਾ ਸੀ, 2 ਘੰਟੇ ਲਾਏ ਸੀ।
ਹਾਂ, ਕਈ ਵਾਰ ਬੰਦੇ ਹਣ ਵਿੱਚੋਂ ਕੋਈ ਨੂੰ ਲੋਕ ਨਹੀਂ ਖੋਲ੍ਹਣੇ ਆਉਂਦੇ।
ਹੂੰ।
ਇੱਕ ਬੰਦਾ ਗਰਮੀ 'ਚ ਵਿਚਾਰੇ ਨੇ ਸੈਲਫ ਮਾਰੀ ਗਾਂਹ ਕਰਤਾ, ਮੈਂ ਕਿਹਾ ਬੰਦਾ ਕਿੱਥੇ ਗਿਆ ਮੇਰਾ, ਉਹ ਮੈਨੂੰ ਬਾਜਾਂ ਮਾਰੀ ਜਾਵੇ, ਤੂੰ ਬਾਰੀ ਨਹੀਂ ਖੁੱਲਦੀ ਅੰਦਰੋਂ ਲੋ ਆਵਾਜ਼ ਸੁਣਦੀ ਨਹੀਂ।
ਹੂੰ। ਤੇ ਇਹ ਆਵਾਜ਼, ਤੇ ਆਵਾਜ਼ ਤੈਨੂੰ ਬਾਹਰ ਸੁਣਦੀ ਨਹੀਂ ਹੋਣੀ।
ਮੈਂ ਇਹੋ ਜਿਹਾ ਕੰਮ ਆ ਇਹਦੇ।
ਇਹਦਾ ਟੂਲ ਵਿਖਾਈ, ਆ ਜਾ ਇੱਧਰ, ਜਿਹੜਾ ਆਪਾਂ ਫਾਰਮ ਟਰੈਕ ਤੇ ਗੱਲ ਕਰਕੇ ਆਏ ਹਾਂ।
ਇਹਦੇ ਟੂਲ ਤਾਂ ਯਾਰ ਸਾਰੇ ਟਰੈਕਟਰਾਂ ਨਾਲੋਂ ਵਧੀਆ, ਕੋਈ ਮੁਕਾਬਲਾ ਨਹੀਂ ਕਿਸੇ ਟਰੈਕਟਰ ਕੋਈ ਕਰ ਸਕਦਾ ਇਹਦੇ ਟੂਲ ਦੇ।
ਹੂੰ।
ਵਾਕਈ ਤੇਰੀ ਗੱਲ ਸੁਣੋ ਥੋੜਾ।
ਆ ਕਿੱਡਾ ਹਾਰਨ ਆ ਹਨਾ, ਚਲੋ ਉਧਰ ਟੁੱਟ ਗਿਆ। ਆ ਇਹ ਚ ਪਾਈ ਫਿਰਦੇ ਆ ਤੇ ਹੋਰ ਪਾ ਕੇ ਦਿਖਾਓ ਇਸ ਦਾ ਹਾਰਨ ਐਡਾ।
ਉਹਨਾਂ ਸਭ ਚ ਟੂਲ ਛੋਟੇ ਆ।
ਛੋਟੇ ਟੂਲ ਆ। ਆਹ ਵੇਖੋ, ਇੱਕ ਉਹ ਸਮਾਰਟ ਟੂਲ ਆ।
ਹਾਂ, ਇਹਨੂੰ ਆਹ ਦਿਖਾ ਵੀ।
ਕਿੰਨਾ ਕੁਛ ਮਰਜ਼ੀ ਪਾਈ ਚੱਲੋ ਇਹ ਚ।
ਉੱਤੇ ਤੇ ਤੋਂ ਇਧਰੋਂ ਚੜਿਆ ਨਹੀਂ ਜਾਣਾ, ਇੱਧਰ ਦੀ ਆ ਜਾ ਚਲ। ਹਾਂ, ਇੱਕ ਆਹ ਚੀਜ਼ ਦੇ ਵਾਕਈ ਵੀਰੇ ਦੀ ਗੱਲ ਹੁਣ ਨਹੀਂ ਆਉਂਦਾ।
ਹੁਣ ਨਹੀਂ ਆਉਂਦੇ ਇਹਦੇ। ਹੁਣ ਨਹੀਂ ਆਉਂਦਾ ਇਹ ਟੂਲ। ਹੁਣ ਲਾ ਯਾਰ, ਆ ਵੀ ਨਹੀਂ ਦਿੰਦੇ ਹੁਣ ਤਾਂ।
ਪਰ ਮਿਲ ਜਾਊ।
ਹਾਂ ਹਾਂ, ਚੜਨ ਵਾਸਤੇ ਵੀ ਨਹੀਂ ਦਿੰਦੇ, ਆਹੀ ਦਿੰਦੇ ਇਕੱਲਾ।
ਅੱਛਾ, ਆ ਵੀ।
ਹਾਂ, ਆ ਵੀ ਉਹਦੇ ਨਾਲ ਹੀ ਆਇਆ ਸੀਗਾ ਇਹਦੇ।
ਇਹਦੇ ਦੋ ਆ ਗਏ ਇਹਨਾਂ ਨੂੰ, ਇੱਧਰ ਦੀ ਦਿਖਾ, ਦੋਵੇਂ ਦਿਸ ਜਾਣਗੇ। ਵੀਰੇ ਦੀ ਗੱਲ ਸੁਣੋ, ਵਾਕਈ ਇੱਕ ਤਾਂ ਆਹ ਦੇਤਾ।
ਨਹੀਂ ਦਿੱਤਾ, ਹੁਣ ਦਿੰਦੇ ਹੀ ਨਹੀਂ, ਹੁਣ ਗਲੀਆਂ ਆਉਂਦੀਆਂ।
ਤੇ ਇੱਕ ਆਹ ਦੇਤਾ। ਇਹ ਆਪਸ਼ਨਲ ਹੁਣ ਚੀਜ਼ਾਂ ਮਿਲਦੀਆਂ ਤਾਂ ਹੋਣਗੀਆਂ ਬਾਅਦ ਵਿੱਚ ਨਾ, ਪਰ ਉਹ ਪੈਸੇ ਫਿਰ
ਇਹ ਬਾਅਦ ਵਿੱਚ ਮਿਲ ਜਾਂਦੀਆਂ ਹੁਣ ਕੰਪਨੀ ਹੌਲੀ ਹੌਲੀ ਲਾਈ ਜਾਂਦੀ ਆ। ਹੁਣ ਫਾਰਮ ਟਰੈਕ ਦੇ ਉਹ ਦੇਖੋ ਤੁਸੀਂ, ਲਾਈਟ ਦੇ ਉੱਪਰ ਹੈਗਾ ਨਾ ਇੱਕ ਹੈਂਡਲ ਪਰਲੇ ਪਾਸੇ, ਉਰਲੇ ਪਾਸੇ ਹੀ ਨਹੀਂ ਵੀ ਕੀ ਇਹ 50 ਦਾ ਨਹੀਂ ਹੋਣਾ ਦੱਸੋ।
ਉਰਲੇ ਪਾਸੇ ਹੈ ਨੀਗਾ। ਕਾਹ ਤੋਂ ਯਾਰ ਕਿਰਸ ਜੀ ਕਰ ਜਾਂਦੇ ਆ। ਤੇ ਆਹ ਸ਼ਟਲ ਜਿਹੜੀ ਆਪਾਂ ਗੱਲ ਕਰਦੇ ਟਰਾਲੀ ਕੱਢਣ ਲਈ,
ਹਾਂ, ਇਹ ਮੈਨੂਅਲ ਸ਼ਟਰ, ਮਕੈਨੀਕਲ ਸ਼ਟਰ ਗੇਅਰ ਆ ਇਹ।
ਇਹ ਨਹੀਂ ਯਾਰ।
ਫਿਰ ਇੱਕ ਫੀਚਰ ਦੇ ਵਿੱਚ ਵੀਰੇ ਇੱਕ ਹੋਰ ਵੀ ਐਡਵਾਂਸ ਆ, ਜੌਨ ਡੀਅਰ ਤੋਂ ਵੀ ਐਡਵਾਂਸ ਆ ਇਹ।
ਹੂੰ
ਜੌਨ ਡੀਅਰ ਦੇ ਇੱਕ ਹੋਮ ਸੁੱਚ ਆਈ ਆ, ਸ਼ਾਇਦ ਤੁਸੀਂ ਵੀਡੀਓ ਤੋਂ ਦੇਖਿਆ ਹੋਊਗਾ ਵੀ ਜਦੋਂ ਆਪਾਂ ਟਰੈਕਟਰ ਬੰਦ ਕਰਤੀ, ਉਹ ਹੋਮ ਪ੍ਰੈਸ, ਹੋਮ ਨੂੰ 30 ਸਕਿੰਟ ਲਈ 15 ਸਕਿੰਟ ਲਈ ਪ੍ਰੈਸ ਕਰੀ ਰੱਖਾਂਗੇ ਤਾਂ ਲਾਈਟਾਂ ਜਗ ਪੈਂਦੀਆਂ।
ਹੂੰ ਹੂੰ
ਮਤਲਬ ਬੰਦਾ ਉੱਤਰ ਕੇ ਵਾਪਸ ਜਾਣ ਤੱਕ ਦਾ ਸਮਾਂ ਦਿੰਦਾ ਉਹਨੂੰ।
ਹੂੰ
ਇਹਦੇ ਐਡਵਾਂਸ ਫੀਚਰ ਪਹਿਲਾਂ ਹੀ ਆਇਆ ਵਾ। ਮੰਨ ਕੇ ਚਲੋ ਤੁਸੀਂ ਰਾਤ ਨੂੰ ਘਰੇ ਆਏ, ਲਾਈਟਾਂ ਜਗਦੀਆਂ, ਲਾਈਟਾਂ ਬੰਦ ਕਰਕੇ, ਟਰੈਕਟਰ ਬੰਦ ਕਰਕੇ ਜਦੋਂ ਸੁੱਚ ਕੱਢੋਗੇ ਜਗ ਪੈਣੀ ਲਾਈਟ ਆਪੇ ਹੀ, ਕੋਈ ਸੁੱਚ ਨਹੀਂ, ਆਪੇ ਜਗ ਪੈਣੀ।
ਹੂੰ ਆਪੇ ਹੀ।
30 ਸਕਿੰਟ ਲਈ ਜਗਣਗੀਆਂ, ਫਿਰ ਇਹ ਬੰਦ ਹੋ ਜਾਣਗੀਆਂ 30 ਤੋਂ।
ਹੂੰ ਹੂੰ ਤੇ ਬੰਦਾ ਆਪਦਾ ਜਿੱਥੇ,
ਬੰਦਾ ਉਨੇ ਕੁ ਟਾਈਮ ਦੇ ਵਿੱਚ ਸੈਟਿੰਗ ਫੜ ਲੈਂਦਾ ਆਪਦੀ।
ਹਾਂ, ਆਹ ਵਧੀਆ ਯਾਰ ਕੰਮ।
ਇਹ ਜੌਨ ਡੀਅਰ ਤੋਂ ਵੀ ਚੀਜ਼ ਫੀਚਰ ਵਧੀਆ ਵਾ।
ਹਰ ਇੱਕ ਚੀਜ਼ ਦੀ ਆਪੋ ਆਪਣੀ ਕੁਆਲਿਟੀ ਆ।
ਹਾਂ, ਆਪੋ ਆਪਣੀ ਕੁਆਲਿਟੀ ਆ। ਇਹਨੂੰ ਰਿਮੋਟ ਵੀ ਆਇਆ ਹੁਣ, ਰਿਮੋਟ ਵੀ ਨਹੀਂ ਦਿੰਦੇ।
ਇਹ ਰਿਮੋਟ ਆ, ਆਹ ਜਿਹੜਾ ਆਹ ਰਿਮੋਟ ਇਹਦਾ,
ਇਹਦੀਆਂ ਲਾਈਟਾਂ ਰਿਮੋਟ ਕੰਟਰੋਲ ਆ। ਹਾਂ, ਇਹਦਾ ਰਿਮੋਟ ਆ ਇਹ।
ਬੱਲੇ ਉਤਰੇ।
ਇਹ 20 ਚ ਹੀ ਆਇਆ ਵਾ, ਹੁਣ ਨਹੀਂ ਦਿੰਦੇ,
ਹੁਣ ਯਾਰ, ਹੁਣ Arjun ਵਾਲਿਆਂ ਨੂੰ ਕੀ ਹੋ ਗਿਆ ਯਾਰ?
ਲਾਈ ਜਾਂਦੇ ਰਿਮੋਟ ਮਾਟ।
ਦੋ ਯਾਰ ਜਿਹੜੇ ਫੀਚਰ ਤੁਸੀਂ ਦਿੱਤੇ ਆ ਸਾਡੀ।
ਹਾਂ, ਆਹ ਮੇਨ ਲਾਈਟਾਂ ਦਾ ਵਾ, ਇੰਡੀਕੇਟਰਾਂ ਦਾ ਵੀ ਆ।
ਹਾਂ
ਹੁਣ ਚਲੋ ਖਰਾਬ ਖਰੂਬ ਹੋਇਆ ਹੋਊਗਾ, ਪਾਣੀ ਪੂਣੀ ਪਿਆ ਵਾ।
ਹਾਂ,
ਰਿਮੋਟ ਇਹਦਾ ਵਾ। ਪਹਿਲਾਂ ਹੀ ਬੜਾ ਸਵਾਦ ਲਿਆ ਤੋਂ ਆਇਆ ਆਇਆ ਸੀਗਾ।
ਫੈਨ ਦੇ ਯਾਰ, ਜਿਹੜੀ ਚੀਜ਼ ਆ ਜਾਵੇ, ਜਦੋਂ ਮਾਈਨਸ ਹੋ ਜੇ ਉਦੋਂ ਕੰਮ ਔਖਾ ਜਾਂਦਾ।
ਹਾਂ ਹਾਂ, ਹੁਣ ਵੇਖੋ ਕਿੰਨਾ ਕੁਛ ਘਟਾਈ ਜਾਂਦੇ ਆ, ਸਾਰਾ ਕੁਛ ਲਾਹ ਲਾ ਕੇ ਰੱਖੀ ਜਾਂਦੇ ਯਾਰ।
ਦਿਨੋਂ ਦਿਨ ਕੁਆਲਿਟੀ।
ਦਿਨੋਂ ਦਿਨ ਕੁਆਲਿਟੀ ਘਟਾਈ ਜਾਂਦੇ ਆ।
ਇਹ ਟਰੈਕਟਰ ਵੀ ਜਦੋਂ ਲਿਆਂਦਾ ਉਦੋਂ ਮੈਨੂੰ ਲੱਗਦਾ ਉੱਤੇ ਸੀ ਨਾ ਬੁਕਿੰਗ ਬਾਕਿੰਗ ਤੇ
ਹਾਂ, 6 ਮਹੀਨੇ ਮਿਲੇ ਸਾਨੂੰ ਇਹ, 6 ਮਹੀਨੇ ਮਿਲੇ ਸਾਨੂੰ ਇਹ।
6 ਮਹੀਨੇ
ਫਲੋਰ ਤੋਂ ਚਲਾ ਕੇ ਲੈ ਕੇ ਆਏ ਸੀ,
ਡੰਪ ਤੋਂ ਹੀ
ਡੰਪ ਤੋਂ ਚਲਾ ਕੇ ਲੈ ਕੇ ਆਏ ਸੀ।
ਦੇ ਲੋ। 605 ਕੇ ਸਮੇਂ ਅੱਗ ਪਾ ਛੱਡੀ।
ਮਿਲਦਾ ਨਹੀਂ ਤੇ ਹੁਣ ਕਿੰਨੇ ਹੋਏ ਪਏ ਆ। ਹੁਣ ਇੱਕ ਉਹਨਾਂ ਨੇ ਉਹ ਕੱਢਤਾ ਘਸਮੈਲਾ ਆ,
ਹੁਣ ਤਾਂ ਆਹੋ ਇਹ।
ਉਹ ਜੇ ਉਹਦਾ ਬਸ ਗੇਅਰਾਂ 'ਚ ਫਰਕ ਪਤਾ, ਜਿਹੜਾ ਰਿਵਰਸ ਗੇਅਰ ਆ ਹੋਰ ਕਿਤੇ ਕਰਤਾ ਉਹਨਾਂ ਨੇ।
ਅੱਛਾ,
ਹਾਂਜੀ, ਨਹੀਂ ਸੌਰੀ, ਗੇਅਰਾਂ 'ਚ ਰਿਵਰਸ ਦਾ ਨਹੀਂ, ਪਹਿਲੇ ਦੀ ਸੇਧ ਨਾਲ ਦੂਜਾ ਕਰਤਾ।
ਇਹਦਾ ਪਹਿਲੀ ਸੇਧ ਨੂੰ ਕਿਹਦਾ?
ਪਹਿਲਾਂ ਇਹਦੀ ਪਹਿਲਾਂ ਖਾਲੀ ਆ, ਪਹਿਲੇ ਕੁਛ ਨਹੀਂ ਆ।
ਅੱਛਾ, ਇਹ ਕੁਝ ਨਹੀਂ ਆ।
ਹਾਂ, ਪਹਿਲਾਂ ਕੱਲਾ ਲੱਗ ਗਈ ਆ।
ਯਾਰ ਪਹਿਲੇ ਜਾਂ ਦੂਜੇ ਦੀ ਸੇਧ ਨੂੰ ਬੈਕ ਚਾਹੀਦਾ।
ਇਹ ਤਾਂ ਫਿਰ ਚੇਂਜਰ ਆ ਨਾ।
ਇਹ ਪਰ ਹੈ ਚੇਂਜਰ ਸੱਚ।
ਤੁਸੀਂ ਇਹ ਚਲਾ ਲਿਆ ਨਾ, ਤੁਸੀਂ ਦੂਜੇ ਟਰੈਕਟਰ ਤੇ ਗੇਅਰ ਹੀ ਲੱਭਦੇ ਰਹੋਗੇ।
ਯਾਰ ਮੇਰੀ ਗੱਲ ਸੁਣੀ, ਜੇ ਕਰਾਹ ਕਰੂ ਲਾਉਣਾ, ਚੇਂਜਰ ਲੀਵਰ ਰਹਿ ਲਈ ਆ ਕਿ ਕਿਹੜਾ ਜਿਹਾ ਕੰਮ?
ਹੂੰ ਹੂੰ ਕਿਵੇਂ? ਬਹੁਤ ਰੌਲਾ, ਮੈਂ ਤਾਂ ਕਹਿੰਦਾ ਤੁਸੀਂ ਨਜ਼ਾਰੇ ਹੀ ਲਾਓਗੇ ਇਹ ਤਾਂ। ਇਹ ਤਾਂ ਮਾੜਾ ਹੀ ਨਹੀਂ ਪੈ ਜਾਂਦਾ।
ਸੌਖਾ ਹੀ ਪੈ ਜਾਂਦਾ। ਉਹਨੇ ਕੋਈ ਰਿਪੇਅਰ ਤਾਂ ਨਹੀਂ ਕੱਢੀ ਲੀਵਰ ਨੇ?
ਮੈਂ ਕਹਿੰਦਾ ਟਰੈਕਟਰ ਨੇ ਕੱਲੀ ਸੀਲ ਲੀਕ ਹੋਈ ਆ, ਉਹ ਵੀ ਇਹਦੇ ਮਗਰ ਵੇਟ ਵਾਲਾ ਸੀਗਾ, ਟਰੈਕਟਰ ਚੱਕਿਆ ਗਿਆ ਜ਼ਿਆਦਾ, ਸੀਲ ਲੀਕ ਹੋਈ ਆ।
ਹੂੰ ਹੂੰ
ਉਦੋਂ ਬਗੈਰ ਕੋਈ ਨਹੀਂ ਕਹਿੰਦਾ ਉਹ।
ਜਦੋਂ ਦਾ ਲਿਆਂਦਾ ਕਿੰਨਾ ਮਾਡਲ ਆ?
ਹੁਣ ਆਪਾਂ ਕਹਿੰਦੇ ਆ ਇਹ ਟਰੈਕਟਰ ਦੀ ਬਈ ਰਿਪੇਅਰ ਹੈ ਨਹੀਂ, ਇਹ ਲੈ ਲਓ, ਤੁਹਾਨੂੰ ਮਿਸਤਰੀ ਨਹੀਂ ਦਿਖਾਉਂਦਾ, ਹਨਾ।
ਹੂੰ
ਇਹਨੇ ਮੈਨੂੰ ਜੋ ਲੈ ਕੇ ਆਂਦਾ, ਪੰਜਵਾਂ ਸਾਲ ਚੱਲ ਪਿਆ, 48 ਖਣੀ 50, 4800 ਖਣੀ 5000 ਰੁਪਏ ਦਾ ਖਰਚਾ ਕੱਢਿਆ ਬਸ।
ਹੂੰ ਬਸ।
ਤੇ ਇਹ ਤੇਲ ਕਿੰਨਾ ਖਾ ਗਿਆ ਉਦੋਂ ਬਾਅਦ?
ਹਾਂ,
ਇਹਨਾਂ ਦਾ ਦਿਹਾੜੀ 'ਚ ਖਾ ਗਿਆ ਉਹ। ਇਹ ਤਾਂ ਡਰਮ ਵਾਲੀ ਝਾਕੀ ਜਾਂਦਾ, ਟੈਂਕੀ ਵਾਲੀ ਝਾਕੀ ਜਾਂਦਾ ਰਹਿੰਦਾ ਵੀ ਲਿਆ ਪਾ ਕੱਢ ਦਹੀਂ ਦਾ ਥੋੜਾ ਜਿਹਾ ਤੇਲ ਹੈਗਾ ਤਾਂ। ਸਹੀ ਗੱਲ ਆ, ਤੇਲ ਬਹੁਤ ਖਾਂਦਾ ਇਹ, ਤੇਲ ਤਾਂ ਇਹ ਘੁੱਟਾਂ ਹੀ ਭਰਦਾ।
ਨਹੀਂ ਤੇਲ ਜ਼ਿਆਦਾ ਖਾਂਦਾ ਐ ਖਾਂਦਾ, ਜੇ ਮੁੜ ਕੇ ਤਾਂ ਬਚਣਾ ਭਰਾਵਾ।
ਤੇ ਇਹਦੀ ਟੈਂਕੀ 'ਚ ਤੇਲ ਮੁੱਕ ਗਿਆ, ਇਹਦੀ ਟੈਂਕੀ ਵਿੱਚ ਤੁਸੀਂ ਐਂ ਕਹਿਣਾ ਤੇਲ, ਇਹਨਾਂ ਚੱਲ ਚੱਲੀਏ। ਇਹ ਇੰਨਾ ਘੱਟ ਖਾਂਦਾ, ਇਹ ਵਾਲਾ ਬੜਾ ਖਾਂਦਾ।
ਇਹ ਕਹਿੰਦਾ ਕੋਈ ਨਹੀਂ ਯਾਰ, ਮੈਂ ਤੈਨੂੰ ਟਿਕਾਣੇ ਲਾ ਦੂੰ।
ਹਾਂ, ਟਿਕਾਣੇ ਲਾ ਦੂ ਕਿਹੜਾ ਮੈਨੂੰ ਇਹਨੂੰ ਤੇਲ ਕਹਿਣ ਸੰਘਾਉਣ ਦੀ ਲੋੜ ਆ।
ਹਾਂ, ਸਟਾਰਟ ਕਰ। ਇਹ ਸੰਗ ਦਾ
ਹਾਂ, ਇਹ ਕਹੂਗਾ ਚੱਲ ਚੱਲੀਏ ਬਈ, ਤੇਲ ਕਹਤਾ।
ਵੀ ਤੂੰ ਕਹਿ ਹੀ ਦਿੱਤਾ, ਇੰਨੇ ਨਾਲ ਹੀ ਬੜਾ। ਇਹ ਉਦੋਂ ਆਪਾਂ ਕਿੰਨੇ ਦਾ ਲਿਆ ਸੀ?
ਇਹ 8.5 ਲੱਖ ਦਾ। ਹਾਂ,
8.5 ਲੱਖ ਦਾ। ਇਹ ਕਿੰਨਾ ਮਾਡਲ ਆ?
20।
20, ਮਤਲਬ 5 ਸਾਲ ਪਹਿਲਾਂ 8.5 ਲੱਖ ਦਾ ਏਡਾ ਟਰੈਕਟਰ
ਤੇ ਹੁਣ ਇਹ ਚਲਾ ਲਿਆ 7 ਲੱਖ ਦਾ, ਫਿਰ ਵੀ ਇੱਥੇ ਖੜਾ ਵਾ, ਮੈਂ ਕਹਿੰਦਾ ਮਰਜ਼ੀ ਆਰਾਮ ਨਾਲ ਵੇਚ ਜਾਣਾ, ਕਿਉਂਕਿ ਅੱਜ ਇਹਦੀ ਸੇਲ ਸਭ ਤੋਂ ਜ਼ਿਆਦਾ ਵਾ।
ਵਿਕ ਜਾਣਾ ਅੱਜ ਹੀ ਭਾਵੇਂ ਤੂੰ। ਸਭ ਤੋਂ ਜ਼ਿਆਦਾ।
PS ਨਹੀਂ ਨਾ ਹੈਗਾ ਇਹ 60 ਹਾਰਸ ਪਾਵਰ, ਇਹਨੂੰ ਤਾਂ ਹੁਣ ਮੂੰਹੋਂ ਕੱਢੀ ਹੁਣ ਵੇਖਿਆ ਨਾ।
ਹੂੰ
ਪਰ ਬਈ ਇਹਨੇ ਆਹ ਬਣਾਏ ਆ, ਇਹਨੇ ਵਾਕਈ ਇਹਨੇ ਰੇਟਰ ਨੇ ਆਹ ਬਣਾਤੇ ਸਾਡੇ।
ਇਹ ਨਹੀਂ ਆ ਬਣਾਏ ਤੁਸੀਂ ਸਭ ਤੋਂ ਪਹਿਲਾਂ ਆ ਲਿਆਂਦਾ ਸੀ।
ਹਾਂ, ਸਭ ਤੋਂ ਪਹਿਲਾਂ ਇਹ ਲੈ ਕੇ ਆਂਦਾ ਸੀਗਾ, ਉਦੋਂ ਪਹਿਲਾਂ ਫਾਰਮ ਟਰੈਕ ਸੀਗਾ, ਉਹ ਸੇਲ ਕਰਤਾ ਸੀਗਾ।
ਹੂੰ ਯਾਰ ਨਜ਼ਾਰਾ ਹੀ ਫਿਰ ਆਉਂਦਾ ਨਾ ਚੀਜ਼ ਹੁਣ ਜਦੋਂ ਕੋਈ ਰੁਪਈਆ ਨਹੀਂ ਲੱਗਾ ਤੇ ਸਵਾਦ।
ਨਹੀਂ ਲੱਗਿਆ ਰੁਪਈਆ। ਮੈਂ ਤਾਂ ਕਹਿੰਦਾ 5000 ਰੁਪਈਏ ਦਾ ਖਰਚਾ ਨਹੀਂ ਕੱਢਿਆ, ਉਹ ਵੀ ਸੀਲ ਹੀ ਲੀਕ ਹੋਈ ਹੈ ਇਕੱਲੀ ਇਹਦੀ।
ਹੂੰ
ਉਹ ਮੇਰੀ ਸੀਲ ਪਹਿਲੀ ਐਡਵਾਂਸ 'ਚ ਲੈ ਕੇ ਉਹ ਟੰਗੀ ਪਈ ਆ, ਜੇ ਕਿਤੇ ਫੇਰ ਹੋ ਗਈ ਮੈਂ ਫੇਰ ਲਿਆ ਕੇ ਪਾ ਦੇਣੀ ਆ। ਲੈ ਕੇ ਜਾਣ ਨਾਲੋਂ ਮੈਂ ਰੀਜਨਲ ਲਿਆ ਕੇ ਪਹਿਲੀ ਰੱਖ ਲਈ।
ਕੰਮ ਤਾਂ ਤੇਰੇ ਭੈੜੀ ਹੋਣੇ ਆ, ਪੱਕੇ ਹੁੰਦੇ, ਪਰ ਇਹਨੇ ਹੁਣ ਕਰਨੀ ਨਹੀਂ ਲੀਕ, ਉਹ ਪਤਾ ਨਹੀਂ ਕਿਵੇਂ ਹੋ ਗਈ ਹੋਣੀ ਆ।
ਉਹ ਵੈਸੇ ਕਿਤੇ ਕੁਦਰਤੀ ਹੋ ਗਈ। ਚੱਲ ਯਾਰ, ਚੱਲਦੀ ਚੀਜ਼ ਤਾਂ ਨੁਕਸਾਨ ਕਰ ਹੀ ਹੁੰਦੀ ਆ, ਉਹ ਕਿੱਡੀ ਗੱਲ ਆ। ਜੇ ਇੱਕ ਵਾਰੀ ਖੋਲ੍ਹਣਾ ਪੈ ਗਿਆ, ਇੱਕ ਵਾਰੀ ਸੀਲ ਹੋਈ, ਇੱਕ ਵਾਰੀ ਤੁਹਾਨੂੰ ਦੱਸਿਆ ਸੀਗਾ ਬ੍ਰੇਕ ਦਾ ਜਾਮ ਹੋਇਆ ਸੀਗਾ, ਬਸ ਬ੍ਰੇਕ ਜਾਮ ਦਾ ਪ੍ਰੋਬਲਮ, ਹੋਰ ਕੋਈ ਪ੍ਰੋਬਲਮ ਨਹੀਂ ਯਾਰ।
ਹਾਂ, ਉਹ ਵੀ ਤੈਨੂੰ ਪਤਾ ਲੱਗ ਗਿਆ ਹੁਣ ਤੂੰ ਘਰੇ ਕਰ। ਲਿਫਟ ਦੇ ਮੈਟਰ ਚ ਕਿਵੇਂ ਆ?
ਲਿਫਟ ਦੀ ਕਪੈਸਿਟੀ ਚੰਗੀ ਆ।
ਯਾਰ? ਪਿੱਛੋਂ ਦੇਖੀਏ ਕਿੰਨਾ ਹੈਵੀ ਆ ਨਾ, ਇਹਨੂੰ ਲਿਆਈ ਉਰੇ।
ਦੇਖ ਲਓ
ਦੇਖ ਜਗੜ ਬੰਦੇ ਦਾ ਹਿੱਸਾ ਦੇਖ ਪਤੰਦਰ ਦਾ।
ਯਾਰ, ਆਪਣਾ ਨੂੰ ਪਤਾ ਕਿਵੇਂ ਗੁੰਮਰਾਹ ਕੀਤਾ ਜਾਂਦਾ ਏਜੰਸੀਆਂ ਦੁਆਰਾ।
ਹੂੰ
ਹੁਣ ਤੁਸੀਂ ਲਿੰਕਾਂ ਦੇਖੋ, ਹੁਣ ਲਿੰਕਾਂ ਕਿੰਨੀਆਂ ਸਟਰੋਂਗ ਆ।
ਹੂੰ
ਲਿੰਕਾਂ ਹੀ ਕਰਨਗੀਆਂ ਜਾਂ ਵਿੱਚ ਹੀ ਜਾਣੀਆਂ ਹੈ ਨਹੀਂ ਉਹਦੇ।
ਹਾਂ, ਲੋਹੇ ਚ ਉਹ ਚਾਹੀਦੀ ਆ ਮਜ਼ਬੂਤ।
ਇਹ ਕਿਹੜਾ ਟੁੱਟ ਗਈਆਂ ਲਿੰਕਾਂ, ਵਿੱਚ ਜਾਨ ਹੈਗੀ ਆ ਨਾ। ਲਿੰਕਾਂ ਭਲਾ ਮਾੜੀਆਂ ਹੀ ਆ, ਜੇ ਤੋੜੂ ਤਾਂ ਵੱਖਰੀ ਗੱਲ ਆ।
ਹੂੰ
ਲਿੰਕਾਂ ਮੋਟੀਆਂ ਕਰਤੀਆਂ ਆਪਣਾ ਕੋਲ ਵੀ ਲਿੰਕਾਂ ਬਹੁਤ ਮੋਟੀਆਂ ਵੀ ਬੜਾ ਵਧੀਆ ਬਣਾਉਂਦਾ, ਉਹਦੇ ਨਾਲ ਚੰਗਾ।
ਨਹੀਂ, ਪਰ 2020 ਦੇ ਹਿਸਾਬ ਨਾਲ ਨਾ ਟਰੈਕਟਰ ਤੇਰਾ ਕੀ ਜਿੰਨਾ ਵੀਰਾਂ ਕੋਲੇ ਵੀ ਹੋਏਗਾ, ਬਾਹਲਾ ਜ਼ਿਆਦਾ ਸਟਰੋਂਗ ਆ।
ਹਾਂ, ਬਹੁਤ ਜ਼ਿਆਦਾ ਸਟਰੋਂਗ ਆ। ਮੇਰੇ ਇੱਕ ਕੋਕਰੀ ਤੋਂ ਮਿੱਤਰ ਆ, ਉਹਦੇ ਕੋਲ ਵੀ ਆ, ਇਹ ਅਸੀਂ ਇਕੱਠੇ ਹੀ ਲਏ ਸੀ।
ਹੂੰ ਹੂੰ ਅੱਛਾ, ਹਾਂ, ਬਾਹਲਾ ਜ਼ਿਆਦਾ ਹੈਵੀ ਆ।
ਉਹਦਾ ਮਹੀਨਾ ਕੁ ਪਹਿਲਾਂ ਆ ਗਿਆ ਸੀਗਾ, ਸਾਡਾ ਮਹੀਨਾ ਕੁ ਲੇਟ ਆਇਆ ਸੀਗਾ। ਆ ਹੁਣ ਬੈਕ ਲਾਈਟ ਦੇਖ ਲਓ ਇਹਦੀ, ਸੋਹਣੀ ਆ ਨਾ, ਹਜੇ ਢਿੱਲੀ ਹੋਈ ਆ, ਮਤਲਬ ਲਾਈਟ ਆ ਨਾ ਇਹ,
ਹਾਂ, ਉਹਨਾਂ ਨੇ ਪਤੰਦਰਾਂ ਨੇ
ਹਨਾ। ਉਹ ਦੇਖੋ ਕਿਹਾ ਜੀ ਲਾਈਟ ਦਿੱਤੀ ਉਹਨੇ। ਕੰਜੂਸੀਆਂ ਹੀ ਕਰੀ ਜਾਂਦੇ ਆ,
ਨਾ ਕਰੋ ਯਾਰ ਕੰਜੂਸੀ ਮੈਂ।
ਬਾਹਲੀਆਂ ਕੰਜੂਸੀਆਂ ਕਰਦੇ
ਹਾਂ, ਜਦੋਂ ਪੈਸੇ ਖਰਚ ਰਹੇ ਅਸੀਂ,
ਆ। ਬੈਟਰੀ ਦਾ ਬਕਸਾ ਦੇਖੋ, ਹੁਣ ਨਹੀਂ ਇਹਦੇ ਨਾਲ ਦਾ ਆਉਂਦਾ, ਹੁਣ ਨਹੀਂ ਆਉਂਦਾ ਇਹਦੇ ਨਾਲ ਦਾ।
ਹੁਣ ਨਹੀਂ ਆਉਂਦਾ। ਇਹ ਬਹੁਤ ਜਣੇ ਜੋ ਟਰੈਕਟਰ ਮੋਡੀਫਾਈ ਕਰਾਇਆ ਆੜੇ ਬਹੁਤ ਲਾਏ ਹਾਂ।
ਇਹ ਆ ਲਾਉਂਦੇ ਆ, ਇਹ ਨਾਲ ਹੀ ਆਏ ਸੀ ਇਹਦੇ।
Arjun ਦੀਆਂ ਨਾ ਬੜੀਆਂ ਚੀਜ਼ਾਂ ਮਗਰਾਟ ਵੀ ਬੜਿਆਂ ਨੇ ਵਰਤੇ ਆ, ਬੜਿਆਂ ਨੇ ਵਰਤੇ ਆ।
ਆ ਮੜਗਾੜ ਦੇਖੋ ਬਈ ਇਹਦੇ। ਮੇਰੇ ਹਿਸਾਬ ਨਾਲ ਜੇ ਏਸੀ ਕੈਮਰੇ ਨੂੰ ਲਾਉਣਾ ਹੋਵੇ ਲੋੜ ਨਹੀਂ, ਇਹਨੂੰ ਲੋੜ ਨਹੀਂ ਕਰਨੀ, ਰਬੜਾ ਰੂੜਾ ਆਸੇ ਕਿਤੇ ਪਾਸੇ ਪਾ ਕੇ ਸੈਟਿੰਗ ਹੋ ਜੂਗੀ।
ਹਾਂ, ਇਹਦੇ ਇੱਕ ਹਾਂ ਪਲੇਟਫਾਰਮ ਇਹਦਾ ਐਨ ਸਿੱਧਾ।
ਬਹੁਤ ਵਧੀਆ ਪਲੇਟਫਾਰਮ ਹੈ ਇਹਦਾ, ਇਹਨੂੰ ਸਭ ਤੋਂ ਸੌਖਾ ਏਸੀ ਕੈਮਰੇ ਨੂੰ ਲਾ ਜੂਗਾ।
ਯਾਰ। ਜੇ ਆਹ ਵਾਲਾ ਕੈਬਨ ਬੜਾ ਟੇਪਾਂ ਦਾ ਵੈਰੀ ਤੂੰ।
ਉਹ ਟੇਪਾਂ ਯਾਰ ਐ ਸੀਗਾ, ਹੁਣ ਇਹ ਚੱਲਦਾ ਵਾਲਾ, ਮੈਂ ਸਾਰੇ ਬ੍ਰਾਂਡ ਸਾਰਾ ਇੱਥੇ ਪੇਸਟਿੰਗ ਹੋਇਆ ਸਾਰਾ ਇਹ, ਤੇ ਉਹ ਪਟਣਾ ਕੀ ਆ, ਸਾਰੀ ਪਿਘਲ ਗਈ ਯਾਰ ਗਰਮੀ ਨਾਲ ਪਿਘਲ ਗਈ, ਇਹ ਖਰਾਬ ਹੋ ਗਈ।
ਆਹੋ, ਮੈਂ ਤਾਂ ਹੀ ਕਹਿੰਦਾ ਕਿਉਂ ਪੱਟਦਾ ਫਿਰ, ਕਿਉਂ ਨਹੀਂ ਹੁੰਦਾ। ਮੇਰੀ ਗੱਲ ਸੁਣ, ਜੇ ਉਹ ਵਾਲਾ ਕੈਬਨ ਆਪਾਂ ਮੁੱਲ ਖਰੀਦ ਲਈਏ, ਕੰਪਨੀ ਨੂੰ ਕਹੀਏ ਦੇ ਦਿਓ, ਇਹ ਤੇ ਧਰਨਾ ਹੋਵੇ ਨਹੀਂ ਤਾਂ ਰਹਿ।
ਹਾਂ, ਨਹੀਂ ਤੇ ਰਹਿ ਜਾਣਾ, ਫਿਟਿੰਗ ਦਾ ਫਰਕ ਬੜਾ ਪੈਣਾ।
ਹਾਂ,
ਹੁਣ ਇੰਪੋਰਟਡ ਚੀਜ਼ ਦਾ ਤੇ ਬਾਹਰ ਆਹ ਆਪਣੇ ਲੋਕਲ ਚੀਜ਼ ਦਾ ਫਰਕ ਆ ਜਾਂਦਾ। ਆਹ ਆਈਆਂ ਸੀ ਮਨੀਲਾ ਤੋਂ ਲੈ ਕੇ ਆਉਂਦਾ ਸੀ, ਮੇਰਾ ਮਿੱਤਰ ਲੈ ਕੇ ਆਇਆ ਸੀ ਲਾਈਟਾਂ।
ਲਾਈਟਾਂ ਨਿੱਕੀਆਂ
ਹਾਂ, ਨਿੱਕੀਆਂ ਨਾ, ਤੇ ਚਾਨਣ ਮੈਂ ਕਹਿੰਦਾ ਸਾਰੀ ਲਾਈਟਾਂ ਬੰਦ ਕਰਕੇ ਚਾਨਣ ਦੁੱਗਣਾ ਆ ਰਹੀਆਂ ਲਾਈਟਾਂ ਤੋਂ, ਨਿੱਕੀ ਨਿੱਕੀ ਲਾਈਟਾਂ ਨਾ, ਇਹ ਮਨੀਲਾ ਤੋਂ ਲੈ ਕੇ ਆਉਂਦੀਆਂ ਸੀ, ਬੜਾ ਸੋਹਣੀਆਂ ਚਾਨਣ ਇਹਦਾ।
ਆ, ਨਿੱਕੀਆਂ ਹੀ ਆ ਉਹਨਾਂ ਨੂੰ ਯਾਰ, ਲੱਗੀਆਂ ਵੀ ਪੂਰੇ ਘੈਂਟ ਟਿਕਾਣੇ।
ਮੈਂ ਗਾਰੰਟੀ ਦਿੰਦਾ ਉਹ LED ਤੋਂ ਜ਼ਿਆਦਾ ਚਾਨਣ ਹੋਊਗਾ ਇਹਦਾ। ਨਿੱਕੇ ਨਿੱਕੇ ਜਿੱਦਣ ਹੀ ਲਿਆਂਦੀਆਂ ਕਿਤੇ ਨਟ ਵੀ ਨਹੀਂ ਖੋਲ੍ਹਿਆ, ਐਂ ਲੱਗੀਆਂ ਬਸ, ਨਾ ਹਿੱਲਣ ਨਾ ਇਹਦਾ ਕੋਈ ਭਾਰ ਆ।
ਲੱਗੀਆਂ ਬੜੇ ਟਿਕਾਣੇ ਤੇ ਆ, ਬੜੇ ਟਿਕਾਣੇ ਤੇ ਲਾਈਆਂ ਤੂੰ। ਜਗ੍ਹਾ ਜਿਵੇਂ ਨਾ ਬਣਾਈ ਇਹਨਾਂ ਵਾਸਤੇ ਹੁੰਦੀ ਆ ਨਾ।
ਇਹਦੇ ਵਾਸਤੇ ਬਣਾਈ ਆ ਵੇਖ, ਇੰਡੀਕੇਟਰ ਲੱਗਿਆ ਇੱਥੇ।
ਛਤਰੀ ਆ ਵੀ ਸੋਹਣੀ ਹੈ ਜੱਟਾ, ਹਨਾ?
ਛਤਰੀ ਚੌੜੀ ਆ,
ਹਾਂ, ਚੌੜੀ ਆ। ਮੇਨ ਗੱਲ ਕੀ ਆ ਵੀ ਛਾਂ ਆਪਾਂ।
ਆ ਵੀ ਛਤਰੀ ਬਹੁਤ ਚੌੜੀ ਆ ਯਾਰ। ਕੱਲੀ ਮਹਿੰਦਰੇ ਦੀ ਛੋਟੀ ਲਵਾਈ ਅਸੀਂ, ਉਹ ਮਹਿੰਦਰਾ ਵੀ ਛੋਟਾ।
ਉਹ ਹੈ ਟਰੈਕਟਰ ਛੋਟਾ, ਉਹ ਅੱਜ ਘਰੇ ਹੈ ਨਹੀਂਗਾ।
ਹਾਂ, ਉਹ ਹੈ ਨਹੀਂ ਗਿਆ,
ਤੇ ਆਹ ਟਰਾਲੀ ਜੱਟਾ ਕਦੋਂ ਬਣਾਈ ਹੈ? ਪਿਛਲੀ ਵਾਰੀ ਹੈ ਨਹੀਂ ਸੀ।
ਹੁਣ ਹੀ ਬਣਾਈ ਆ ਤੇ ਕੀ ਇਹ।
ਟਰਾਲੀ ਤੇ ਨਾ ਦੋ ਚਾਰ ਚੀਜ਼ਾਂ ਐਸੀਆਂ ਜਿਹੜੀਆਂ ਮੈਨੂੰ ਬੜੀਆਂ ਹੀ ਸੋਹਣੀਆਂ ਲੱਗੀਆਂ। ਇੱਕ ਤਾਂ ਆਹ ਚੀਜ਼ਾਂ ਹਨਾ, ਬਹੁਤ ਸੋਹਣੀ ਕਟਿੰਗ ਹੋਈ ਹੈ। ਹੁਣ ਇਹਦੇ ਬਾਰੇ ਮੈਨੂੰ ਪਤਾ ਤੂੰ ਕੁਝ ਬੋਲਣਾ ਨਹੀਂਗਾ, ਤਾਂ ਹੀ ਚੁੱਪ ਜੇ ਕਰ ਗਿਆ।
ਮੈਂ ਨਹੀਂ
ਤੂੰ ਚੁੱਪ ਰਿਹਾ, ਮੈਂ ਉਂਝ ਵਿਖਾ ਦੇਣਾ।
ਉਹ ਇਹਦੇ ਇਹ ਮਤਲਬ ਕਹਿ ਦਈਏ ਇਹ ਟਰਾਲੀ,
ਹਿਸਾਬ ਦੇ ਨਾਲ ਬੋਲੀ।
ਘੁੰਮ ਘੁਮਾ ਕੇ ਆਈ।
ਹਾਂ, ਚਲੋ ਸੋਹਣੀ ਬਣੀ ਆ, ਅਸੀਂ ਇੰਨੀ ਕੁ ਦੱਸ ਦਿੰਦੇ, ਓਵਰਆਲ ਬਹੁਤ ਸੋਹਣੀ ਬਣੀ ਹੈ।
ਜਿੰਨੇ ਦੀ ਇਹ ਬਣੀ ਆ, ਦੋ ਟਰਾਲੀਆਂ ਬਣ ਜਾਣੀਆਂ ਇਹਦੇ ਨਾਲ ਦੇ।
ਦੋ ਟਰਾਲੀਆਂ ਬਣ ਜਾਣੀਆਂ ਤੇ ਟਰਾਲੀ 'ਚ ਕਮੀ ਜੇ ਕੋਈ ਕੱਢ ਦੇ।
ਹਾਂ, ਬਿਲਗੇ ਵਾਲੀ ਇੱਕ ਟਰਾਲੀ, ਇਹ ਦੋ,
ਹਾਂ, ਇਹ ਦੋ ਇੰਨੇ ਪੈਸਿਆਂ 'ਚ ਨਾ, ਤੇ ਕਮੀ ਇੱਕ ਵੀ ਨਹੀਂ ਵੀ ਫਲਾਣੀ ਚੀਜ਼ ਨਹੀਂ ਲੱਗੀ, ਦੱਸ ਦੋ।
ਇੰਨੇ ਪੈਸੇ 'ਚ ਬਣੀ ਹੋਈ ਆ ਇਹ। ਕਮੀ ਇੱਕ ਵੀ ਕੱਢ ਕੇ ਦਿਖਾ ਦਿਓ ਬਈ, ਬੰਦਾ ਕਹਿ ਦੇਵੇ। ਨਵੇਂ ਟਾਇਰ, ਨਵਾਂ ਹਿੱਸਾ।
ਹਾਂ, ਸਭ ਕੁਝ ਯਾਰ, ਮੈਂ ਕਹਿੰਦਾ ਐਸਾ ਅਸੈਸਰੀ ਦਾ ਕੋਈ ਪਾਰਟ ਨਹੀਂ ਜਿਹੜਾ ਨਹੀਂ ਲੱਗਾ। ਐਸਾ ਕੋਈ ਵੀ ਅਸੈਸਰੀ ਦਾ ਪਾਰਟ ਨਹੀਂ ਜਿਹੜਾ ਨਹੀਂ ਲੱਗਾ। ਸਾਰਾ ਕੁਝ ਭਾਵੇਂ ਬੈੱਡ ਬੁੱਢਾ ਟੇਚਾ ਜਾਲੀ ਜੂਲੀ।
ਉਹ ਗੱਲ ਹੈ ਨਾ, ਜਿੱਥੇ ਹੱਥ ਪਾਈਦਾ ਕੰਮ ਸਿਰੇ ਲਾਈਦਾ।
ਇਹ ਜੁਗਾੜ ਲਾਉਣੇ ਪੈਂਦੇ ਆ। ਹੁਣ ਆਪਾਂ ਸਿੱਧਾ ਬਿਲ ਅਗਲੇ ਕੋਲੇ ਜਾ ਵੜੀਏ, ਉਹਨਾਂ ਦਾ ਕਿੰਨੇ ਰੁਪਏ ਲੈਣੇ ਵੇਖ ਲਓ।
ਚਲੋ ਉਹ ਉਹਨਾਂ ਦੀ ਕੁਆਲਿਟੀ, ਉਹਨਾਂ ਨਾਂ ਬਣਿਆ, ਉਹਨਾਂ ਨੇ ਨਾਂ ਬਣਾਇਆ ਯਾਰ।
ਹੂੰ, ਨਾ ਬਣਿਆ ਹੋਇਆ। ਉਹ ਯਾਰ ਦਿੰਦੇ ਵੀ ਨਹੀਂ ਯਾਰ ਬੰਦੇ ਨੂੰ ਛੇਤੀ, ਉੱਥੇ ਬਿਠਾ ਲੈਂਦੇ ਆ, ਮਹੀਨਾ ਮਹੀਨਾ ਕਰੋ ਬੈਠੇ ਰਹੋ ਹਨਾ, ਫੇਰ ਬਣਾ ਕੇ ਦਿੰਦੇ ਆ।
ਉਹ ਇਸ ਗੱਲੋਂ ਥੋੜਾ ਉਹਨਾਂ ਦਾ ਕੰਮ ਹੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਕੰਮ ਆ ਉਹਨਾਂ ਦਾ।
ਬਹੁਤ ਜ਼ਿਆਦਾ ਕੰਮ ਆ।
ਉਹਨਾਂ ਦਾ ਸਿਰ ਖੁਰਕਣ ਦਾ ਵੇਲ ਨਹੀਂ ਹੈਗਾ ਪਤੰਦਰਾਂ ਨੂੰ।
ਸਹੀ ਗੱਲ ਆ। ਤੁਸੀਂ ਨਾ ਆਹ ਟਰੈਕਟਰ ਮੇਰਾ ਚਲਾਇਆ ਵੀਰੇ ਬੜਾ ਜ਼ਿਆਦਾ ਹੋਇਆ, ਤੁਸੀਂ ਨਾ ਜਦੋਂ ਸੈਲਫ ਮਾਰੋਗੇ ਨਾ,
ਧਿਆਨ ਨਾਲ ਪਿੱਛੇ ਰੁੜ ਜਾਣੀ ਆ ਟਰਾਲੀ। ਤੇਰਾ ਆਵਾਜ਼ ਬ੍ਰੇਕ ਨਹੀਂ ਲੱਗ ਜਾਂਦੀ।
ਹਾਂ ਹੱਥ ਨਹੀਂ ਲੱਗ ਜਾਂਦੇ, ਉਹਦੇ ਵੀ ਹੱਥ ਨਹੀਂ ਲੱਗ ਜਾਂਦੇ ਆ ਫਾਰਮ ਟਰੈਕ ਦੇ।
ਆਹ ਕੰਮ ਸੌਖਾ ਯਾਰ, ਪਹਿਲਾਂ ਖਿੱਚ ਦੋ ਉਹਨੂੰ।
ਤੇ ਇਹਦੀ ਤੁਸੀਂ ਸਟਾਰਟ ਕਰਕੇ ਦੇਖਿਓ, ਇਹਦੀ ਸਟਾਰਟਿੰਗ ਦੀ ਆਵਾਜ਼ ਦੇਖਿਓ ਇਹਦੀ, ਹੁਣ ਵਾਲੇ ਦੀ ਆਵਾਜ਼ ਦੇਖ ਲਿਓ, ਮੱਠੀ ਜਿਹੀ ਆਵਾਜ਼ ਆ, ਜੇਸੀਬੀ ਵਾਂਗੂ ਚੱਲਦਾ ਇਹ।
ਹਾਂ, ਜਮਾਂ ਹੀ ਜੇਸੀਬੀ ਆ ਯਾਰ। ਆ CRD ਦਾ ਪੰਗਾ ਪੈ ਗਿਆ, ਨਹੀਂ ਤਾਂ ਟਰੈਕਟਰ ਤੇਰੀ ਗੱਲ ਸੁਣੋ ਨਾ ਬਾਹਲਾ ਘੈਂਟ ਆ, ਬਾਹਲਾ ਜ਼ਿਆਦੇ ਘੈਂਟ ਆ, ਥੋੜਾ ਨਹੀਂ।
ਹਾਂ ਬਾਹਲਾ ਘੈਂਟ ਆ। ਜਿਹੜਾ ਹੁਣ ਯਾਰ 755 ਉਹ ਵੱਡਾ ਬਾਹਲਾ ਵਾ,
ਉਹ ਵੱਡਾ ਬਾਹਲਾ, ਉਹ ਤਾਂ ਨਹੀਂ ਹੈ।
ਉਹਨੇ ਤੇਲ ਬਹੁਤ ਖਾ ਜਾਣਾ। ਆਪਣੇ ਕੋਲ ਤਾਂ ਇੰਪਲੀਮੈਂਟ ਹੀ ਨਹੀਂ ਏਡੇ ਏਡੇ ਯਾਰ ਹਨਾ।
ਇਹ ਤਾਂ ਹੁਣ ਸਾਡੀ ਤੂਈ ਜੀ ਖਰਾਬ ਆ, ਨਹੀਂ ਤੇ ਇਹਨਾਂ ਨੂੰ ਸ਼ੋ।
ਜੇ ਹੁਣ 75 ਹਾਰਸ ਪਾਵਰ ਆ ਨਾ, 78 ਹਾਰਸ ਪਾਵਰ ਦਾ ਉਹ 78 ਹਾਰਸ ਪਾਵਰ ਵਾਸਤੇ ਕਿੱਡਾ ਚਾਹੀਦਾ ਰੋਟਾਵੇਟਰ 12 ਫੁੱਟਾ, ਤੇ ਇਹਨੂੰ ਲੈ ਕੇ ਕਿੱਥੇ ਜਾਵਾਂਗੇ?
ਸਾਰੇ ਇੰਪਲੀਮੈਂਟ ਚੇਂਜ, ਹਾਂ
ਆਪਣੇ ਏਡੇ ਏਡੇ ਰਾਹ ਵਾ,
ਸਾਰੇ ਇੰਪਲੀਮੈਂਟ ਚੇਂਜ ਕਰਨੇ ਪੈਣੇ।
ਹਜੇ ਤੱਕ ਆਪਣੇ ਰਾਹ ਹੀ ਏਡੇ ਏਡੇ ਆ। ਹਾਂ ਰਾਹ 60 ਹਾਰਸ ਪਾਵਰ ਵਾਲੇ ਹੀ ਆ।
ਹਾਂ, ਜਿੱਡੇ ਕਾ ਆਪਾਂ 60 ਵਾਲੇ ਹੀ ਆ, 60 ਵਾਲੇ ਵੀ ਨਹੀਂ, ਰਾਹ ਜਿਹੜੇ ਆਪਣੇ ਹੁਣ ਨੇ 50 ਵਾਲੇ ਹੀ ਆ।
ਹਾਂ
ਇਹਦਾ ਆਪਾਂ ਧੱਕਾ ਕਰੀ ਜਾਂਦੇ ਆਪਾਂ।
ਸਹੀ ਗੱਲ ਆ, ਵੱਡਾ ਨਹੀਂ ਇੰਪਲੀਮੈਂਟ ਪਾ ਸਕਦੇ ਆਪਾਂ। ਹੁਣ ਮੰਨ ਕੇ ਚਲੋ ਜਿਹੜੇ ਵੱਡੇ 14 ਫੁੱਟੇ ਰੋਟਾਵੇਟਰ ਬਣਾਉਂਦੇ ਆ ਹਨਾ, ਉਹਨੂੰ ਪਹਿਲਾਂ ਤਾਂ ਵੈਸੇ ਦੂਜੇ ਰੋਡ ਪਾ ਕੇ ਲੈ ਕੇ ਆਉਂਦੇ, ਉੱਥੇ ਆ ਕੇ ਕੱਢ ਕੇ ਦੂਜੇ ਰੋਡ ਪਾਉਂਦੇ ਆ।
ਹੂੰ ਹੂੰ ਇਕੱਲਾ ਬੰਦਾ ਕਰ ਨਹੀਂ ਸਕਦਾ।
ਬੰਦਾ ਤਾਂ ਫਿਰ ਇਹੀ ਕੰਮ ਤੇ ਰਹੂਗਾ, ਹਾਂ ਇਕੱਲਾ ਬੰਦਾ ਕਦੋਂ ਕਰ ਲੂ। ਹੁਣ ਜਿਹੜੀਆਂ 30 ਤਵੀਆਂ ਵਾ ਹਨਾ, ਉਹ ਪਤਾ ਕਿਵੇਂ ਪੈਂਦੀਆਂ ਵਾ?
ਹੂੰ ਹੂੰ
ਪਹਿਲਾਂ ਤਾਂ ਮੈਂ ਲੈਫਟ ਮਗਰ ਲੈ ਕੇ ਜਾਂਦਾ ਵਾ, ਉੱਥੇ ਜਾ ਕੇ ਮੈਂ ਕੱਢ ਕੇ ਹੁੱਕ ਮਗਰ ਪਾਉਣਾ, ਆਹੀ ਕੰਮ ਤੇ ਰਹੂਗਾ।
ਹੂੰ
ਮੈਂ ਤਾਂ ਹੁਣ ਲੈਫਟ ਉਹ ਲਿੰਕਾਂ ਮਗਰ ਤਾਂ ਆਣੀ ਪੈਂਦੀਆਂ ਵੀ ਲਿੰਕਾਂ ਪੱਟ ਨਾ ਦਵੇ, ਪਿੱਛੇ ਵੇਟ ਭਾਰ ਜ਼ਿਆਦਾ ਵਾ ਜਾਂ ਜ਼ੋਰ ਜ਼ਿਆਦਾ ਚਾਹੀਦਾ ਵਾ, ਤੇ ਇਹ ਤਾਂ ਜੱਬ ਹੀ ਹੈ।
ਹੂੰ ਭਾਰੀਆਂ ਬਹੁਤ
ਆਪਣਾ ਸਿਸਟਮ ਇੱਥੋਂ ਫਿੱਟ ਕੀਤਾ ਹੀ ਉਹਦੇ ਵਾਹੁਣ ਲੱਗੇ ਉਵੇਂ ਮੁੜ ਰਹੇ।
ਬਹੁਤ ਲੱਗ ਜੇ।
ਇਸੇ ਚੱਕਰਾਂ 'ਚ ਆਪਾਂ ਚਾਰ ਟਰੈਕਟਰ ਚੱਕੀ ਫਿਰਦੇ ਆ।
ਵੀ ਇੰਪਲੀਮੈਂਟ ਸੀਜ਼ਨ 'ਚ ਬਦਲਣਾ ਨਾ ਵਾ
ਇੰਪਲੀਮੈਂਟ ਆ। ਹੁਣ ਮੈਂ ਇਹਨੂੰ ਟਾਇਰ ਪਾ ਦੇਣੇ ਦੂਸਰੇ ਰੇਹ ਪਾਉਣ ਵਾਲੇ, ਬੂਮ ਵਾਲੇ, ਤੇ ਮੇਰੇ ਕੋਲੇ ਉਹ ਹੈਗੇ ਫਰਟੀਲਾਈਜ਼ਰ ਸ਼ਕਤੀਮਾਨ ਦਾ, ਤੇ ਇਹਦੇ ਮਗਰ ਪਾ ਕੇ ਰੇਹ ਇਹਦੇ ਨਹੀਂ ਪਾਉਣਾ ਸਾਰਾ।
ਬੂਮ ਵਾਲੇ। ਸਹੀ ਗੱਲ ਹੈ, ਬਾਬੇ ਦੀ ਮਿਹਰ ਨਾਲ ਸੋਹਣੀ ਖੇਤੀ ਹੈ, ਕਿਹੜਾ ਹੱਥ ਨਾਲ ਹੁਣ ਜਦੋਂ ਚੀਜ਼ਾਂ ਆਈਆਂ ਫਿਰ ਵਾਹਿਗੁਰੂ ਨੇ ਦਿੱਤੀਆਂ ਤੇ ਉਹਨਾਂ ਨੂੰ ਵਰਤੋ।
ਹਾਂ ਸਹੀ ਗੱਲ।
ਬਾਕੀ ਜੇ CRD ਨਾ ਆਉਂਦਾ, ਪਰ ਗੱਲ ਫਿਰ ਉੱਥੇ ਆਉਂਦੀ ਉਦੋਂ ਉਦੋਂ।
ਓਏ ਐਵੇਂ CRD ਕੱਢਦੇ ਪੋਲਿਊਸ਼ਨ ਕਰਦੇ ਆ, ਆਹ ਜਿਹੜੇ ਹੋਰ ਕਾਹੇ ਦੇ ਪੋਲਿਊਸ਼ਨ ਹੀ ਹੈ ਨਹੀਂਗੇ, ਐਵੇਂ ਆਪਣੇ ਤੇ ਸਾਰਾ ਕੁਛ ਸੁੱਟਣਾ ਹੁੰਦਾ ਵਾ।
ਲਓ ਜੀ, ਇਹ ਸੀਗੇ ਵੀਰ ਦੇ ਹਿਸਾਬ ਕਿਤਾਬ। ਆ ਜਾ ਉਹਨੂੰ ਅੱਗੇ।
ਟਰੈਕਟਰ ਫਾਰਮ ਟਰੈਕ ਵੀਰ ਨੇ ਲਿਆਂਦਾ ਨਵਾਂ, ਉਹ ਤੁਹਾਨੂੰ ਆਪਾਂ ਵਿਖਾ ਹੀ ਦਿੱਤਾ। ਤੇ ਅੱਜ ਨਾ ਅੱਜ ਤੁਹਾਨੂੰ ਜ਼ਿਆਦੀਆਂ ਚੀਜ਼ਾਂ ਨਹੀਂ ਵਿਖਾਉਣੀਆਂ, ਅੱਜ ਅਸੀਂ ਤੁਹਾਨੂੰ ਤਿੰਨ ਟਰੈਕਟਰ ਹੀ ਵਿਖਾਉਣੇ ਆ। ਏਸੀ ਵਾਲਾ ਤੁਸੀਂ ਪਹਿਲਾਂ ਹੀ ਵੇਖਿਆ ਸੀ, ਉਹ ਵੀ ਦੇਖਿਆ ਸੀ, ਆਹ ਲਿਆਂਦਾ ਨਵਾਂ। ਇਹਦੀ ਵੀਡੀਓ ਮੈਂ ਪਹਿਲਾਂ ਅਪਲੋਡ ਕਰ ਦਿੱਤੀ ਹੈ, ਜੇ ਤੁਸੀਂ ਪਹਿਲਾਂ ਜਿਹੜੇ ਵੀਰ ਹੁਣ ਵੇਖਣਗੇ, ਇਹਦੀਆਂ ਚੰਗੀਆਂ ਮਾੜੀਆਂ ਚੀਜ਼ਾਂ ਸਭ ਕੁਝ ਵੀਰ ਨੇ ਦੱਸਤੀਆਂ।
ਸਾਰਾ ਕੁਝ।
80% ਚੰਗੀਆਂ, 20% ਜ਼ਿਮੀਂਦਾਰੇ ਵਾਸਤੇ ਥੋੜ੍ਹੀਆਂ ਚੀਜ਼ਾਂ ਨੈਗੇਟਿਵ ਆ।
20% ਹੀ ਮਾੜੀ ਹੋਈ। ਹਾਂ, ਨੈਗੇਟਿਵ ਇੰਨੀਆਂ ਵੀ ਨੈਗੇਟਿਵ ਨਹੀਂ ਵੀ ਆਪਾਂ ਨੂੰ ਦਿੱਕਤ ਕਰਨ ਵੀ ਆਪਾਂ ਕੰਮ ਹੀ ਖੜ ਜਾਵੇ, ਇੰਨੀਆਂ ਨਹੀਂ ਨੈਗੇਟਿਵ ਹੈਗੀਆਂ।
ਹਾਂ, ਵੀ ਆ ਕਹਿ ਦਈਏ ਵੀ ਮਾੜੀਆਂ ਨੇ। ਹਾਂ, ਇੰਨੀਆਂ ਨਹੀਂ।
ਚਲੋ ਹੈਗੀਆਂ ਵਾ, ਜਿਵੇਂ ਉਹ ਸਾਫ਼ ਕਰਨੀ ਪੈਣਗੀਆਂ, ਆਪਾਂ ਨੂੰ ਦਿੱਕਤ ਕਰ ਦੇਣਗੀਆਂ ਉਹ।
ਵੀ ਕੁਛ ਕੁ ਚੀਜ਼ਾਂ ਹੈਗੀਆਂ ਮਾ ਉਹ ਤਾਂ ਯਾਰ ਆਵਾਜ਼ ਪਤੰਦਰ ਦੀ ਇੰਨੀ ਘੈਂਟ ਹੈ ਨਾ, ਇਹ ਤਾਂ ਨਾ ਟਰੈਕਟਰ ਵੀਰ ਨੇ ਨਾ ਉਸ ਵੀਡੀਓ 'ਚ ਰੇਟ ਵੀ ਦੱਸਿਆ, ਬਸ ਉਹ ਲੋੜ ਹੀ ਨਹੀਂ ਦੂਜੇ ਦੀ।
ਬਾਕੀ ਲੀਵਰ ਲੂਵਰ ਸਿਰਾ ਲਾਤਾ ਇਹਨਾਂ ਨੇ, ਲੀਵਰ ਸਭ ਤੋਂ ਵਧੀਆ ਦਿੱਤੇ ਇਹਨਾਂ ਨੇ। ਹਾਂ, ਆਵਾਜ਼ ਬਹੁਤ ਵਧੀਆ। ਹਾਈ ਲੋ, ਹਾਈ ਲੋ ਕੱਢ ਲਓ ਬਸ।
ਵਾਹਿਗੁਰੂ। ਫਾਰਮ ਟਰੈਕ ਤੇ ਫੋਰਡ ਇਸੇ ਗੱਲ ਤੋਂ ਜਾਣੇ ਜਾਂਦੇ ਆ।
ਆਵਾਜ਼ ਆ ਇਹਨਾਂ ਦੀ।
ਪਰ ਜਦੋਂ ਹੁਣ ਅਸੀਂ ਆਏ ਨਾ ਨੈਕਸਟ ਵੀਡੀਓ 'ਚ ਆਪਾਂ ਦਾ ਸਲੈਂਸਰ ਜ਼ਰੂਰ ਬਦਲਣਾ, ਚੰਗਾ।
ਸਲਾਂਸਰ ਬਦਲ ਦੇਣਾ, ਸਹੀ ਗੱਲ ਆ।
ਜਾਂ ਤਾਂ ਆਪਾਂ ਲਾਉਣਾ ਉਹ ਵਾਲਾ, ਉਹ ਤਾਂ ਚੱਲ ਲੱਗਣਾ ਨਹੀਂ, ਬਹੁਤ ਮਹਿੰਗਾ, ਉਹ ਤਾਂ ਬਾਹਲਾ ਜ਼ਿਆਦਾ ਕੁੜੀ ਜਮਾ।
ਮਹਿੰਗਾ, ਉਹ ਜ਼ਿਆਦਾ ਮਹਿੰਗਾ ਵਾ।
ਇਹਦੇ ਜਾਂ ਤਾਂ ਆਪਾਂ ਉਹ ਲਾ ਦਾਂਗੇ ਜਾਂ ਹੋਲੈਂਡ ਵਾਲਾ,
ਨਹੀਂ, ਫਾਰਮ ਟਰੈਕ 60 ਦਾ ਵੀ ਲਾ ਦਈਏ ਨਾ, ਉਹ ਵੀ ਨਹੀਂ ਮਾੜਾ, ਉਹ ਬਹੁਤ ਸੋਹਣਾ ਵਾ।
ਉਹ ਵੀ ਸੋਹਣਾ। ਹਾਂ
ਇਹਦੀ ਥੱਲੋਂ ਉੱਚਾ ਵਾ, ਉਹ ਛੋਟਾ ਗਿਆ ਦੀ।
ਹਾਂ, ਢੋਲਕੀ ਜੀ ਉਸ ਹਿਸਾਬ ਦੀ ਆ ਗਈ।
ਉਸ ਹਿਸਾਬ ਨਾਲ ਦਿੱਤੀ ਹੋਈ ਆ।
ਟਰੈਕਟਰ ਸੁਨੱਖਾ ਬਹੁਤ ਆ। ਇਹ ਦੋ ਆਗਿਆ ਸਾਨੂੰ, ਸਾਡੇ ਤੋਂ ਤਿੰਨਾਂ ਟਰੈਕਟਰਾਂ ਬਾਰੇ ਗੱਲਬਾਤ ਕਰਦਿਆਂ ਕੋਈ ਵੱਧ ਘੱਟ ਸ਼ਬਦ ਹੋਵੇ ਉਹਦੇ ਲਈ ਮਾਫੀ ਆ। ਇੱਕ ਚੀਜ਼ ਅਸੀਂ ਦੱਸਣੋਂ ਥੋੜ੍ਹੀ ਰਹਿ ਗਈ, ਇਹ ਟਰੈਕਟਰ ਨਾ ਫਾਰਮ ਟਰੈਕ 60 ਨਾਲੋਂ ਲੰਬਾ ਘੱਟ ਆ, 60 ਨਾਲੋਂ ਹਨਾ।
ਹਾਂ, 60 ਨਾਲ ਲੰਬਾ ਘੱਟ ਲੈਣ ਇਹਦੀ।
ਹਾਂ, ਲੈਂਥ 60 ਨਾਲੋਂ ਘੱਟ ਆ ਥੋੜ੍ਹੀ ਜੀ। ਇਹ ਟਰੈਕਟਰ ਹਾਂ ਆਲੂਆਂ ਕਰਕੇ।
ਇਹਦਾ ਕਾਰਨ ਇਹੀ ਨਾ, ਪੋਟੈਟੋ ਕਰਕੇ। ਲੰਮਾ ਹੋਊਗਾ ਤਾਂ ਆਪਾਂ ਨੂੰ ਜੇ ਬੈੱਡ ਪਾਵਾਂਗੇ, ਮੰਨ ਕੇ ਚਲੋ ਆਪਾਂ ਛੋਟੇ ਟਰੈਕਟਰ ਨਾਲ ਬੈੱਡ ਪਾਉਂਦੇ ਆ, ਸਾਈਡ ਤੇ ਤਿੰਨ ਪੈ ਜਾਣਗੇ।
ਮੋੜਨੇ ਹਾਂ।
ਜੇ ਵੱਡੇ ਨਾਲ ਪਾਵਾਂਗੇ, ਸਾਈਡ ਤੇ ਚਾਰ ਪਾਉਣੇ ਪੈਣਗੇ।
ਚਾਰ ਪਾਉਣੇ ਪੈਣਗੇ।
ਉਹ ਜਿਹੜਾ ਚੌਥਾ ਬੈੱਡ, ਉਹ ਸਾਈਡ ਵਾਲੇ ਦਾ ਬੈੱਡ ਮਿੱਧੀ ਮੁੱਧੇ ਜਾਂਦੇ ਹੁੰਦੇ ਆਪਣੇ ਤੋਂ ਜ਼ਿਆਦਾ।
ਤੇ ਸਾਨੂੰ ਦੋ ਹੁਣ ਆਗਿਆ, ਅਸੀਂ ਨਾ ਅੱਗੇ ਤੋਂ ਉੱਤੋਂ ਚੋਣੇ ਹੁੰਦੇ ਆ, ਅੱਜ ਤਾਂ ਅਸੀਂ ਨਾ
ਗਰਮੀ ਜ਼ਿਆਦਾ,
ਇੱਥੇ ਵੀ ਕਿਰਚਕ ਕਿਰਚਕ ਜੀ ਹੋਈ ਜਾਂਦੀ ਆ।
ਉਹ ਮੀਂਹ ਵੀ ਨਹੀਂ ਪੈਂਦਾ ਯਾਰ ਆਪਣੇ ਤਾਂ।
ਮੀਂਹ ਪੈ ਆ ਪਰ ਹੋਰ ਹੀ ਤਰ੍ਹਾਂ ਦਾ ਹੋ ਗਿਆ ਮੌਸਮ।
ਹਾਂ, ਸਵੇਰੇ ਕਣੀਆਂ ਜਿਹੀਆਂ ਪਈਆਂ ਸੀ ਚਾਰ ਕੁ ਫੇਰ।
ਦੋ ਆ ਗਿਆ। ਹਾਂ, ਸਾਨੂੰ ਦੋ ਆਗਿਆ, ਵੱਧ ਘੱਟ ਸ਼ਬਦ ਲਈ ਮਾਫੀ ਆ ਵੀਰ ਵੱਲੋਂ ਵੀ ਮੇਰੇ ਵੱਲੋਂ ਵੀ। ਮਿਲਦੇ ਆ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ।